ਭਾਰਤੀ ਸਦਨ ਜਿਹੜਾ ਚੱਲ ਰਿਹਾ ਹੈ ਲੋਕ ਸਭਾ ਦਾ, ਉੱਥੇ ਬਜਾਏ ਕਿ ਜਿਹੜੀ ਬੇਰੁਜ਼ਗਾਰੀ ਹੈ, ਬਜਾਏ ਕਿ ਜਿਹੜੀ ਕਰਪਸ਼ਨ ਪਿਛਲੇ ਸਾਲ ਤੋਂ ਹੁਣ ਤੱਕ ਹੋਈ ਹੈ, ਬੀਜੇਪੀ ਨੂੰ ਪਤਾ ਹੈ ਕਿ ਕਿਵੇਂ ਅਸੀਂ ਇਹਨਾਂ ਨੂੰ ਜਿਹੜਾ ਡਾਇਵਰਟ ਕਰਨਾ ਹੈ। ਵੰਦੇ ਮਾਤਰਮ ਦਾ ਲੈ ਕੇ ਬਹਿ ਗਏ ਗੀਤ ਦਾ, ਇਹ ਜੀ ਲਾਗੂ ਕਰਨਾ ਹੈ। ਪਹਿਲੋਂ ਜਨ ਗਣ ਮਨ ਜਿਹੜਾ ਹੈ ਉਹ ਤਾਂ ਜਾਰਜ ਪੰਚਮ ਦੇ ਆਉਣ ਦੀ ਖੁਸ਼ੀ ਵਿੱਚ ਉਹਨੇ ਗਾਇਆ ਸੀ ਰਵਿੰਦਰਨਾਥ ਟੈਗੋਰ ਨੇ। ਵੰਦੇ ਮਾਤਰਮ ਜਿਹੜਾ ਸੀ ਉਹ ਇੱਕ ਇੱਕ ਹਿੰਦੂ ਜਥੇਬੰਦੀ ਨੇ ਆਪਣੇ ਉਸ ਧਰਤੀ ਦੀ ਆਜ਼ਾਦੀ ਲਈ ਕਿਹਾ ਸੀ। ਸਾਡੇ ਲਈ ਸਾਰੀ ਧਰਤੀ ਮਾਤਾ ਆ, ਕੱਲੀ ਭਾਰਤ ਮਾਤਾ ਨਹੀਂ। ਸਿੱਖ ਜਦੋਂ ਕਹਿੰਦੇ ਨਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਉਹ ਧਰਤੀ ਦਾ ਟੁਕੜਾ ਕੱਲਾ ਪੰਜਾਬ ਜਾਂ ਭਾਰਤ ਦਾ ਨਹੀਂ, ਸਾਰੀ ਦੁਨੀਆ ਦਾ। ਸੋ ਇਹਨਾਂ ਨੇ ਇਹ ਰੱਪੜ ਪਾਈ ਰੱਖਿਆ। ਉੱਥੇ ਰਾਹੁਲ ਗਾਂਧੀ ਆਪੋਜੀਸ਼ਨ ਲੀਡਰ, ਉਹ ਜਿਹੜਾ ਵੋਟ ਚੋਰੀ ਵਾਲਾ ਕੰਮ ਸੀ ਉਹਨੂੰ ਉਹ ਓਨੇ ਤਰੀਕੇ ਨਾਲ ਉਭਾਰ ਨਹੀਂ ਸਕਿਆ। ਅੰਦਰ ਖਾਤੇ ਜੇ ਮੈਂ ਸਾਰਿਆਂ ਨੂੰ ਜਿਹੜੇ ਜਿੰਨੇ ਭਾਰਤੀ ਨੇ ਵੀ ਇਕੱਲਾ ਜਿਹੜੇ ਵੱਡੇ ਵੱਡੇ ਪਲਾਂਟ ਨੇ, ਮਹਿੰਗੇ ਪਲਾਂਟ ਨੇ, ਉਹ ਗੁਜਰਾਤ ਦੇ ਵਿੱਚ ਹੀ ਕਿਉਂ ਲੱਗ ਰਹੇ ਨੇ, ਪੂਰੇ ਭਾਰਤ ਵਿੱਚ ਕਿਉਂ ਨਹੀਂ? ਇਹ ਹਿੰਦੂਤਵਾ ਦੇ ਨਾਂ ਦੇ ਥੱਲੇ ਸਿਰਫ ਕੁਝ ਕੁ ਸਟੇਟਾਂ ਨੂੰ ਪ੍ਰਮੋਟ ਕਰ ਰਹੇ ਨੇ। ਜਿਹੜੀ ਇੰਡਸਟਰੀ ਪੰਜਾਬ, ਹਰਿਆਣਾ, ਯੂਪੀ ਤੇ ਹੋਰ ਚੰਗੀਆਂ ਸਟੇਟਾਂ ਜਾਣੀ ਚਾਹੀਦੀ ਸੀ, ਉਹ ਅੰਦਰ ਖਾਤੇ ਉੱਥੇ ਲੈ ਗਏ। ਜਿਹੜਾ ਬਿਜ਼ਨਸ ਆਮ ਲੋਕਾਂ ਤੱਕ ਪਹੁੰਚਣਾ ਚਾਹੀਦਾ, ਸਮਾਲ ਸਕੇਲ ਇੰਡਸਟਰੀ ਕਹਿੰਦੇ ਇਹਨੂੰ। ਜਦੋਂ ਮੈਂ ਇਕਨੋਮਿਕਸ ਦੀ ਡਿਗਰੀ ਕੀਤੀ ਕਿ ਛੋਟੀ ਛੋਟੀ ਇੰਡਸਟਰੀ ਨੂੰ ਇੰਨਾ ਜ਼ਿਆਦਾ ਤੁਸੀਂ ਪ੍ਰਫੁੱਲਿਤ ਕਰਦੇ ਹੋ ਕਿ ਜੇ ਸਮਾਂ ਆਉਣ ਤੇ ਵੱਡੀ ਇੰਡਸਟਰੀਆਂ ਜਿਹੜੀਆਂ ਨੇ ਕਲੈਪਸ ਵੀ ਹੋ ਜਾਣ, ਬੈਂਕਰਪਟ ਵੀ ਹੋ ਜਾਣ, ਤੇ ਉਹ ਤੁਹਾਡੇ ਦੇਸ਼ ਦੀ ਤਰੱਕੀ ਛੋਟੇ ਜਿਹੜੇ ਸਮਾਲ ਸਕੇਲ ਇੰਡਸਟਰੀ ਉਹਨਾਂ ਤੇ ਚੱਲਦੀ ਰਹੇ। ਪਰ ਬੀਜੇਪੀ ਨੇ ਬਿਲਕੁਲ ਦੋ ਤਿੰਨ ਘਰਾਣਿਆਂ ਨੂੰ ਸਾਰਾ ਅਧਿਕਾਰ ਦੇ ਕੇ ਉਹਨਾਂ ਨੂੰ ਕਰਜ਼ੇ ਵੀ ਦੇ ਦਿੱਤੇ, ਕਰਜ਼ੇ ਵੀ ਮਾਫ ਕਰ ਦਿੱਤੇ, ਬਹੁਤ ਕੁਝ ਐਸਾ ਕਰ ਦਿੱਤਾ ਵੀ ਆਮ ਭਾਰਤੀ ਨੂੰ ਜਿਹੜਾ ਹੈ ਉਹ ਹਿੰਦੂ ਮੁਸਲਮਾਨ ਤੋਂ ਬਾਹਰ ਨਿਕਲ ਨਹੀਂ ਦਿੱਤਾ ਜਾ ਰਿਹਾ। ਸਾਡੇ ਬੱਚਿਆਂ ਨਾਲ ਬੁਲਿੰਗ ਹੋ ਰਹੀ ਹੈ ਇੰਗਲੈਂਡ ਦੇ ਵਿੱਚ, ਯੂਰਪ ਦੇ ਵਿੱਚ। ਬੱਚਿਆਂ ਨੂੰ ਇੰਨੇ ਤਗੜੇ ਬਣਾਓ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਵੀ ਉਹ ਹਰ ਚੀਜ਼ ਨੂੰ ਮੁਕਾਬਲਾ ਕਰ ਸਕਣ, ਡਰਨ ਨਾ, ਸਿਰ ਨਾ ਝੁਕਾਉਣ। ਸੋ ਮੇਰੀ ਇਹ ਬਿਲਕੁਲ ਭਾਈ ਮੰਝਪੁਰ ਦੇ ਨਾਲ ਆ, ਪਰ ਇਹ ਬੀਜੇਪੀ ਵਿੱਚ ਬੈਠੇ ਸਿੱਖਾਂ ਨੂੰ ਦੇਖਣਾ ਚਾਹੀਦਾ। ਨਵਜੋਤ ਸਿੱਧੂ ਹੋਰੀ ਦੋਵੇਂ ਕਪਲ ਇਹ ਚੰਗੇ ਰਾਜਨੀਤਿਕ ਨਹੀਂ, ਕਮੇਡੀਅਨ ਚੰਗੇ ਨੇ, ਕ੍ਰਿਕਟਰ ਵੀ ਚੰਗਾ ਸੀ, ਪਰ ਜਿੱਥੋਂ ਤੱਕ ਦੋਵਾਂ ਦੀ ਰਾਜਨੀਤੀ ਦੀ ਗੱਲ ਆ, ਇਹਨਾਂ ਨੇ ਆਪਣਾ ਜਿਹੜਾ ਉਹ ਪੈਰਾਂ ਤੇ ਕੁਹਾੜਾ ਮਾਰ ਲਿਆ। ਬੀਜੇਪੀ ਦੇ ਵਿੱਚ ਵਧੀਆ ਸੀ, ਉਹ ਤੋਂ ਭੱਜਿਆ, ਕਾਂਗਰਸ ਵਿੱਚ ਆਇਆ। ਕੈਪਟਨ ਤੋਂ ਬਾਅਦ ਜਗ੍ਹਾ ਖਾਲੀ ਸੀ, ਨਵਜੋਤ ਸਿੱਧੂ ਸਿਆਣਪ ਨਾਲ ਸੰਭਾਲ ਸਕਦਾ ਸੀ, ਪਰ ਉਹਨੇ ਬਿਆਨ ਹੀ ਕਾਂਗਰਸ ਦੇ ਵਿੱਚ ਹੀ ਇੰਨਾ ਕਲਾ ਕਲੇਸ਼ ਪਾ ਲਿਆ। ਜਾਂ ਇੰਝ ਸਮਝ ਲਓ ਭਈ ਕਈ ਲੋਕ ਕਹਿੰਦੇ ਨੇ ਕਿ ਬੀਜੇਪੀ ਵੱਲੋਂ ਘੱਲਿਆ ਹੋਇਆ ਕਾਂਗਰਸ ਨੂੰ ਪਾੜ ਪੂੜ ਕੇ ਉਹ ਕਰ ਦਿੱਤਾ, ਕਾਂਗਰਸ ਦੁਬਾਰਾ ਸੱਤਾ ਵਿੱਚ ਆਉਣ ਜੋਗੀ ਨਹੀਂ ਰਹੀ। ਉਹਦਾ ਇੱਕ ਕਾਰਨ ਨਵਜੋਤ ਸਿੰਘ ਸਿੱਧੂ ਵੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਕਾਲ ਚੈਨਲ ਦੇਖ ਰਹੀਆਂ ਸਮੂਹ ਸੰਗਤਾਂ ਨੂੰ ਦਾਸ ਨਿਰਮਲਜੀਤ ਸਿੰਘ ਦੀ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਸਿੱਖ ਖਬਰਨਾਮਾ ਪ੍ਰੋਗਰਾਮ ਲੈ ਕੇ। ਕੁਝ ਖਬਰਾਂ ਤੇ ਉਹਦੇ ਬਾਰੇ ਚ ਆਪਣੇ ਵਿਚਾਰ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਹੁੰਦਾ ਹਾਂ। ਬਹੁਤ ਧੰਨਵਾਦ ਪ੍ਰੋਗਰਾਮ ਨੂੰ ਲਾਈਕ ਕਰਨ ਲਈ। ਪਿਛਲੇ ਕੁਝ ਦਿਨਾਂ 'ਚ ਐਬਸੈਂਸ ਰਿਹਾ, ਕਈ ਰੁਝੇਵੇਂ ਕੌਮੀ ਤੌਰ ਤੇ ਵੀ ਜਿਹੜੀ ਸੇਵਾ ਤੁਸੀਂ ਦਿੱਤੀ ਹੋਈ ਹੈ, ਸੋ ਖਿਮਾ ਚਾਹੁੰਦਾ, ਕੋਸ਼ਿਸ਼ ਹੈ ਕਿ ਐਵਰੀ ਸੰਡੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂ। ਬਹੁਤ ਕੁਝ ਐਸਾ ਹੋ ਰਿਹਾ ਹੈ ਕਿ ਅਸੀਂ ਗਵਾਚਦੇ ਜਾ ਰਹੇ ਹਾਂ ਨਿੱਕੇ ਨਿੱਕੇ ਮਸਲਿਆਂ ਵਿੱਚ, ਕੌਮ ਦੇ ਵੱਡੇ ਮਸਲੇ ਸਾਨੂੰ ਭੁੱਲਦੇ ਜਾ ਰਹੇ ਹਾਂ ਔਰ ਉਹਨੂੰ ਭੁਲਾਉਣ ਦੇ ਵਿੱਚ ਸਾਡੇ ਦੁਸ਼ਮਣ ਦੀਆਂ ਬਹੁਤ ਸਾਰੀਆਂ ਸਾਜ਼ਿਸ਼ਾਂ ਨੇ। ਮੈਂ ਬੜਾ ਕੰਸਰਨ ਹੋ ਕੇ ਦੇਖਿਆ, ਵਧੀਆ ਸਿੱਖ ਇੱਕ ਦੂਜੇ ਨਾਲ ਬੈਠੇ ਪ੍ਰੇਮ ਪਿਆਰ ਕਰਦੇ, ਉੱਥੇ ਲਿਆ ਕੇ ਕੋਈ ਨਾ ਕੋਈ ਮਾਸ ਦਾ ਝਗੜਾ ਪਾ ਦਿੰਦਾ, ਕੋਈ ਨਾ ਕੋਈ ਰਾਗਮਾਲਾ ਦਾ ਝਗੜਾ ਪਾ ਦਿੰਦਾ, ਕੋਈ ਨਾ ਕੋਈ ਦਸਮ ਗ੍ਰੰਥ ਦਾ ਝਗੜਾ ਪਾ ਦਿੰਦਾ। ਹੱਲ ਕੋਈ ਨਹੀਂ ਹੁੰਦਾ, ਪਰ ਅਸੀਂ ਇੱਕ ਦੂਜੇ ਤੋਂ ਟੁੱਟਦੇ ਗਏ, ਟੁੱਟਦੇ ਗਏ, ਟੁੱਟਦੇ ਗਏ। ਜਿੱਥੇ ਅਸੀਂ ਸੌ ਸਿੱਖਾਂ ਨੇ ਇਕੱਠੇ ਹੋਣਾ ਸੀ, ਉੱਥੇ ਅਸੀਂ ਇਕੱਲੇ ਇਕੱਲੇ ਆਪਣੀ ਈਗੋ ਨੂੰ ਲੈ ਕੇ ਤੁਰੇ ਫਿਰਦੇ ਹਾਂ। ਜਿਨ੍ਹਾਂ ਮਸਲਿਆਂ ਦਾ ਹੱਲ ਨਹੀਂ, ਜੇ ਥੋੜ੍ਹੇ ਸਮੇਂ ਲਈ ਅਸੀਂ ਉਹਨੂੰ ਸਾਈਡ ਤੇ ਕਰ ਦਈਏ, ਇਗਨੋਰ ਕਰ ਦਈਏ, ਕੌਮ ਦੀ ਚੜ੍ਹਦੀ ਕਲਾ ਲਈ ਇਕੱਠੇ ਹੋ ਕੇ ਚੱਲੀਏ, ਜਦੋਂ ਕਿਤੇ ਕੌਮੀ ਰਾਜ ਹੋਵੇਗਾ, ਸਿੱਖ ਰਾਜ ਹੋਵੇਗਾ, ਇਹਨਾਂ ਮੁੱਦਿਆਂ ਨੂੰ ਆਜ਼ਾਦਾਨਾ ਤੌਰ ਤੇ ਵਿਚਾਰ ਲਵਾਂਗੇ। ਓਨਾ ਚਿਰ ਅਸੀਂ ਇੱਕ ਦੂਜੇ ਦੇ ਜਾਨ ਦੇ ਦੁਸ਼ਮਣ ਬਣੇ ਹੋਏ ਹਾਂ। ਔਰ ਸੋਸ਼ਲ ਮੀਡੀਆ ਤੇ ਸਾਡਾ ਦੁਸ਼ਮਣ ਸਿੱਖੀ ਸਰੂਪ ਵਿੱਚ ਇੰਨਾ ਭੈੜਾ ਬੋਲ ਰਿਹਾ, ਇੰਨਾ ਗੰਦ ਬੋਲ ਰਿਹਾ, ਧੀਆਂ ਭੈਣਾਂ ਤੇ ਕੁਝ ਵੀ ਨਹੀਂ ਛੱਡ ਰਿਹਾ। ਇਹ ਤਾਂ ਸਿੱਖੀ ਦਾ ਸਿਧਾਂਤ ਨਹੀਂ ਸੀ। ਭਾਵੇਂ ਤੁਸੀਂ ਮੇਰੇ ਨਾਲ, ਮੈਂ ਤੁਹਾਡੇ ਨਾਲ ਸਹਿਮਤ ਹੋਵਾਂ ਜਾਂ ਨਾ ਸਹਿਮਤ ਹੋਵਾਂ, ਪਰ ਸਿੱਖੀ ਦੇ ਮੁੱਢਲੇ ਸਿਧਾਂਤ ਪ੍ਰੇਮ, ਨਿਮਰਤਾ, ਸਤਿਕਾਰ, ਸਹਿਜ, ਇਹ ਤਾਂ ਨਹੀਂ ਛੱਡਣਾ ਚਾਹੀਦਾ ਸੀ। ਜਿਹੜੇ ਲੋਕ ਆਪਣੇ ਆਪ ਨੂੰ ਵੱਡੇ ਸਿੱਖ ਹੋਣ ਦਾ ਦਾਅਵਾ ਕਰਦੇ ਨੇ ਜਾਂ ਉਹਨਾਂ ਦੇ ਉਹਨਾਂ ਦੇ ਰੂਪ ਦੇ ਵਿੱਚ ਸਾਡਾ ਦੁਸ਼ਮਣ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਔਰ ਅਸੀਂ ਚੁੱਪ ਕਰਕੇ ਇਸ ਕਰਕੇ ਦੇਖਦੇ ਹਾਂ ਕਿ ਇਹ ਤੇ ਮੇਰੀ ਜਥੇਬੰਦੀ ਦਾ ਸਿੱਖ ਕੋਈ ਨਹੀਂ, ਇਹ ਗਾਲਾਂ ਕੱਢਦਾ ਫਿਰ ਕੀ ਹੈ। ਇਸੇ ਕਰਕੇ ਅਸੀਂ ਇੰਨੇ ਥੱਲੇ ਤੱਕ ਚਲੇ ਗਏ, ਸਾਡਾ ਦੁਸ਼ਮਣ ਵਿੱਚ ਆਣ ਕੇ ਵੜ ਗਿਆ, ਅਸੀਂ ਪਹਿਚਾਨ ਨਹੀਂ ਸਕੇ ਕਿ ਇਹ ਇਹ ਸਿੱਖੀ ਦਾ ਗੁਣ ਵੀ ਹੈ ਕਿ ਨਹੀਂ ਹੈ, ਇਹ ਗੁਰਮੁਖਤਾਈ ਹੈ ਕਿ ਮਨਮੁਖਤਾਈ ਹੈ। ਇਸ ਕਰਕੇ ਅਕਾਲ ਚੈਨਲ ਨੂੰ ਦੇਖ ਰਹੀਆਂ ਸਮੂਰੀਆਂ ਸਮੂਹ ਸੰਗਤਾਂ ਨੂੰ ਬੇਨਤੀ ਆ ਵੀ ਇੱਕ ਦੂਜੇ ਨਾਲ ਵਖਰੇਵਾਂ ਹੋਣਾ ਸੁਭਾਵਿਕ ਆ, ਪਰ ਦੁਸ਼ਮਣੀ ਸਿੱਖੀ ਦਾ ਸਿਧਾਂਤ ਨਹੀਂ ਹੈ। ਨਿਰਭਉਤਾ ਤੇ ਨਿਰਵੈਰਤਾ ਹੈ। ਇਸੇ ਤਰ੍ਹਾਂ ਮਾੜਾ ਬੋਲਣਾ, ਗੰਦ ਬੋਲਣਾ, ਧੀਆਂ ਭੈਣਾਂ ਬਾਰੇ ਮਾੜਾ ਬੋਲਣਾ, ਇਹ ਸਿੱਖੀ ਦਾ ਸਿਧਾਂਤ ਨਹੀਂ ਹੈ, ਇਹ ਮਨਮੁਖਾਂ ਦਾ ਕੰਮ ਹੈ। ਇਸ ਕਰਕੇ ਜਿਹੜਾ ਵੀ ਇਹ ਕੰਮ ਕਰਦਾ ਹੈ, ਜੇ ਤੁਹਾਡਾ ਜਾਣਕਾਰ ਹੈ ਤੇ ਉਹਨੂੰ ਪਿਆਰ ਨਾਲ ਰੋਕਣ ਦੀ ਕੋਸ਼ਿਸ਼ ਕਰੀਏ। ਅਸੀਂ ਟੁੱਟੇ ਹੋਏ ਹਾਂ, ਵਿਖੜੇ ਹੋਏ ਹਾਂ, ਪਰ ਰੋਜ਼ ਕਹਿ ਰਹੇ ਹਾਂ, ਖੁਆਰ ਹੋਏ ਸਭ ਮਿਲਾਂਗੇ, ਬਚੇ ਸ਼ਰਨ ਜੋ ਹੋਏ। ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਆਉਣਾ, ਆਪਣੀ ਮੈਂ ਦਾ ਤਿਆਗ ਕਰਕੇ, ਇਸ ਤੋਂ ਇਲਾਵਾ ਕੋਈ ਰਸਤਾ ਨਹੀਂ ਸਾਡੇ ਕੋਲ ਕੌਮੀ ਤੌਰ ਤੇ ਇਕੱਠੇ ਹੋਣ ਦਾ। ਮੈਂ ਮੈਂ ਕਰਕੇ ਦੂਰ ਹੋਏ ਹਾਂ, ਤੂੰ ਤੂੰ ਕਰਕੇ ਇਕੱਠੇ ਹੋ ਜਾਈਏ, ਇਹ ਮੇਰੀ ਬੇਨਤੀ ਹੈ। ਸਤਿਗੁਰੂ ਕਿਰਪਾ ਕਰਨ, ਆਪ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ। ਅੱਜ ਮੇਰੇ ਕੋਲ ਪਹਿਲੀ ਖਬਰ ਹੈ, ਭਾਰਤੀ ਸਦਨ ਜਿਹੜਾ ਚੱਲ ਰਿਹਾ ਹੈ ਲੋਕ ਸਭਾ ਦਾ, ਉੱਥੇ ਬਜਾਏ ਕਿ ਜਿਹੜੀ ਬੇਰੁਜ਼ਗਾਰੀ ਹੈ, ਬਜਾਏ ਕਿ ਜਿਹੜੀ ਕਰਪਸ਼ਨ ਪਿਛਲੇ ਸਾਲ ਤੋਂ ਹੁਣ ਤੱਕ ਹੋਈ ਹੈ, ਬੀਜੇਪੀ ਨੂੰ ਪਤਾ ਹੈ ਕਿ ਕਿਵੇਂ ਅਸੀਂ ਇਹਨਾਂ ਨੂੰ ਜਿਹੜਾ ਡਾਇਵਰਟ ਕਰਨਾ ਹੈ। ਵੰਦੇ ਮਾਤਰਮ ਦਾ ਲੈ ਕੇ ਬਹਿ ਗਏ ਗੀਤ ਦਾ।
ਇਹ ਜੀ ਲਾਗੂ ਕਰਨਾ ਹੈ। ਪਹਿਲੋਂ ਜਨ ਗਣ ਮਨ ਜਿਹੜਾ ਹੈ, ਉਹ ਤਾਂ ਜਾਰਜ ਪੰਚਮ ਦੇ ਆਉਣ ਦੀ ਖੁਸ਼ੀ ਵਿੱਚ ਉਹਨੇ ਗਾਇਆ ਸੀ ਰਵਿੰਦਰਨਾਥ ਟੈਗੋਰ ਨੇ। ਵੰਦੇ ਮਾਤਰਮ ਜਿਹੜਾ ਸੀ, ਉਹ ਇੱਕ ਇੱਕ ਹਿੰਦੂ ਜਥੇਬੰਦੀ ਨੇ ਆਪਣੇ ਉਸ ਧਰਤੀ ਦੀ ਆਜ਼ਾਦੀ ਲਈ ਕਿਹਾ ਸੀ। ਸਾਡੇ ਲਈ ਸਾਰੀ ਧਰਤੀ ਮਾਤਾ ਆ, ਕੱਲੀ ਭਾਰਤ ਮਾਤਾ ਨਹੀਂ। ਸਿੱਖ ਜਦੋਂ ਕਹਿੰਦੇ ਨਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਉਹ ਧਰਤੀ ਦਾ ਟੁਕੜਾ ਕੱਲਾ ਪੰਜਾਬ ਜਾਂ ਭਾਰਤ ਦਾ ਨਹੀਂ, ਸਾਰੀ ਦੁਨੀਆ ਦਾ। ਸੋ ਇਹਨਾਂ ਨੇ ਇਹ ਰੱਪੜ ਪਾਈ ਰੱਖਿਆ। ਉੱਥੇ ਰਾਹੁਲ ਗਾਂਧੀ ਆਪੋਜੀਸ਼ਨ ਲੀਡਰ, ਉਹ ਜਿਹੜਾ ਵੋਟ ਚੋਰੀ ਵਾਲਾ ਕੰਮ ਸੀ ਉਹਨੂੰ ਉਹ ਓਨੇ ਤਰੀਕੇ ਨਾਲ ਉਭਾਰ ਨਹੀਂ ਸਕਿਆ। ਅਜੇ ਵੀ ਮੈਨੂੰ ਲੱਗਦਾ ਹੈ ਰਾਹੁਲ ਗਾਂਧੀ ਨਾਲੋਂ ਪ੍ਰਿਯੰਕਾ ਗਾਂਧੀ ਕਾਂਗਰਸ ਦੀ ਲੀਡਰ ਹੋਵੇ ਤਾਂ ਸ਼ਾਇਦ ਉਹ ਥੋੜ੍ਹਾ ਜ਼ਿਆਦਾ ਤਰੀਕੇ ਨਾਲ ਗੱਲ ਕਰਦੀ ਹੈ, ਪਰ ਫਿਲਹਾਲ ਆਪੋਜੀਸ਼ਨ ਇੰਨੀ ਕਮਜ਼ੋਰ ਹੋ ਚੁੱਕੀ ਹੈ। ਦੂਸਰੇ ਪਾਸੇ ਜਿਹੜਾ ਗੋਦੀ ਮੀਡੀਆ ਜਾਂ ਭਾਰਤੀ ਸਰਕਾਰ ਆ, ਉਹ ਇੰਨੀ ਤਗੜੀ ਹੋ ਚੁੱਕੀ ਹੈ ਕਿ ਆਪਣੇ ਝੂਠ ਨੂੰ ਵੀ ਸੱਚ ਕਰਕੇ ਸਾਬਿਤ ਕਰਦੀ ਹੈ। ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਨਰਿੰਦਰ ਮੋਦੀ ਹੋਰੀ ਭਾਰਤ ਦੀ ਸਰਕਾਰ ਨੂੰ ਜਿਹੜਾ ਸਰਕਾਰ ਵਿੱਚ ਆ ਗਏ, ਬੀਜੇਪੀ ਸੱਤਾ 'ਚ ਆ ਗਈ, ਉਹ ਮੁੱਦੇ ਪੈਟਰੋਲ ਦਾ ਦਾਮ, ਡੀਜ਼ਲ ਦਾ ਦਾਮ, ਮਹਿੰਗਾਈ, ਇਹ ਉਹ ਸਾਰਾ ਕੁਝ ਇਹਨਾਂ ਨੇ ਖੂਹ ਖਾਤੇ ਪਾਇਆ ਹੋਇਆ। ਇੱਕੋ ਹੀ ਹੈ, ਹਿੰਦੂ ਮੁਸਲਮਾਨ ਤੇ ਇਹ ਸਾਰਾ ਕੁਝ ਤੇ ਇਹਨਾਂ ਦਾ ਚੱਲ ਰਿਹਾ ਹੈ। ਪਾਕਿਸਤਾਨ ਪਾਕਿਸਤਾਨ ਕਰਕੇ ਜੋ ਅੰਦਰ ਖਾਤੇ ਬਿਜ਼ਨਸਮੈਨਾਂ ਨੂੰ, ਕਿਉਂਕਿ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਕੇਸ ਚੱਲ ਰਿਹਾ ਹੈ ਕਿ ਵੱਡੇ ਬਿਜ਼ਨਸਮੈਨਾਂ ਦੀ ਰਿਸ਼ਵਤ ਦਾ ਕੇਸ ਹੈ, ਅਮਰੀਕਾ 'ਚ ਵੀ ਉਹ ਕੇਸ ਚੱਲ ਰਿਹਾ ਹੈ, ਔਰ ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਆਪਣੀ ਗਰੰਟੀ ਤੇ ਸਾਡੀ ਐਲ I C ਦੇ ਵਿੱਚੋਂ ਪੈਸਾ ਲੈ ਕੇ ਦਿੱਤਾ, ਬੈਂਕਾਂ ਤੋਂ ਪੈਸਾ ਲੈ ਕੇ ਦਿੱਤਾ, ਉਹ ਹੁਣ ਬੈਂਕਰਪਟ ਹੋਣੇ। ਤੁਹਾਡਾ ਲੋਕਾਂ ਦਾ ਪੈਸਾ ਜਿਹੜਾ ਉਹ ਅਮੀਰਾਂ ਦੇ ਰਾਹੀਂ ਸਰਕਾਰ ਨੇ ਖੁਰਦ-ਬੁਰਦ ਕਰ ਦਿੱਤਾ। ਇਹਦੀ ਇਨਵੈਸਟੀਗੇਸ਼ਨ ਉਦੋਂ ਹੋਵੇਗੀ ਜਦੋਂ ਸ਼ਾਇਦ ਬੀਜੇਪੀ ਸੱਤਾ ਵਿੱਚੋਂ ਬਾਹਰ ਹੋ ਜਾਏ। ਪਰ ਲੋਕਾਂ ਦੇ ਸਹੀ ਮੁੱਦੇ ਜਿਹੜੇ ਨੇ ਇਸ ਵੇਲੇ, ਜੇ ਪੰਜਾਬ ਦੀ ਗੱਲ ਕਰੀਏ ਨਸ਼ੇ ਦੀ ਗੱਲ ਆ, ਇਸ ਵੇਲੇ ਗੱਲ ਕਰੀਏ ਭਾਰਤ ਵਿੱਚ ਬੇਰੁਜ਼ਗਾਰੀ ਦੀ ਗੱਲ ਆ, ਮਹਿੰਗਾਈ ਦੀ ਗੱਲ ਆ, ਹੋਰ ਬਹੁਤ ਸਾਰੇ ਮੁੱਦੇ ਐਸੇ ਨੇ ਜਿਨ੍ਹਾਂ ਤੇ ਗੱਲ ਹੋਣੀ ਚਾਹੀਦੀ ਸੀ, ਪਰ ਬੀਜੇਪੀ ਨੇ ਉਸ ਨੂੰ ਡਾਇਵਰਟ ਕਰਕੇ ਰੱਖ ਦਿੱਤਾ ਔਰ ਕੁਝ ਵੀ ਐਸਾ ਨਹੀਂ ਕੀਤਾ ਜਿਹਦੇ ਨਾਲ ਕਿਹਾ ਜਾ ਸਕੇ ਕਿ ਇਹਨਾਂ ਨੇ ਜਿਹੜੇ ਬੀਜੇਪੀ ਸਰਕਾਰ ਦੇ ਵਿੱਚ ਆ ਵੀ ਇਹਨੇ ਕੋਈ ਚੰਗਾ ਕੀਤਾ ਹੋਵੇ। ਅੰਦਰ ਖਾਤੇ ਜੇ ਮੈਂ ਸਾਰਿਆਂ ਨੂੰ ਜਿਹੜੇ ਜਿੰਨੇ ਭਾਰਤੀ ਨੇ ਵੀ ਇਕੱਲਾ ਜਿਹੜੇ ਵੱਡੇ ਵੱਡੇ ਪਲਾਂਟ ਨੇ, ਮਹਿੰਗੇ ਪਲਾਂਟ ਨੇ, ਉਹ ਗੁਜਰਾਤ ਦੇ ਵਿੱਚ ਹੀ ਕਿਉਂ ਲੱਗ ਰਹੇ ਨੇ, ਪੂਰੇ ਭਾਰਤ ਵਿੱਚ ਕਿਉਂ ਨਹੀਂ? ਇਹ ਹਿੰਦੂਤਵਾ ਦੇ ਨਾਂ ਦੇ ਥੱਲੇ ਸਿਰਫ ਕੁਝ ਕੁ ਸਟੇਟਾਂ ਨੂੰ ਪ੍ਰਮੋਟ ਕਰ ਰਹੇ ਨੇ। ਜਿਹੜੀ ਇੰਡਸਟਰੀ ਪੰਜਾਬ, ਹਰਿਆਣਾ, ਯੂਪੀ ਤੇ ਹੋਰ ਚੰਗੀਆਂ ਸਟੇਟਾਂ ਜਾਣੀ ਚਾਹੀਦੀ ਸੀ, ਉਹ ਅੰਦਰ ਖਾਤੇ ਉੱਥੇ ਲੈ ਗਏ। ਜਿਹੜਾ ਬਿਜ਼ਨਸ ਆਮ ਲੋਕਾਂ ਤੱਕ ਪਹੁੰਚਣਾ ਚਾਹੀਦਾ, ਸਮਾਲ ਸਕੇਲ ਇੰਡਸਟਰੀ ਕਹਿੰਦੇ ਇਹਨੂੰ। ਜਦੋਂ ਮੈਂ ਇਕਨੋਮਿਕਸ ਦੀ ਡਿਗਰੀ ਕੀਤੀ ਕਿ ਛੋਟੀ ਛੋਟੀ ਇੰਡਸਟਰੀ ਨੂੰ ਇੰਨਾ ਜ਼ਿਆਦਾ ਤੁਸੀਂ ਪ੍ਰਫੁੱਲਿਤ ਕਰਦੇ ਹੋ ਕਿ ਜੇ ਸਮਾਂ ਆਉਣ ਤੇ ਵੱਡੀ ਇੰਡਸਟਰੀਆਂ ਜਿਹੜੀਆਂ ਨੇ ਕਲੈਪਸ ਵੀ ਹੋ ਜਾਣ, ਬੈਂਕਰਪਟ ਵੀ ਹੋ ਜਾਣ, ਤੇ ਉਹ ਤੁਹਾਡੇ ਦੇਸ਼ ਦੀ ਤਰੱਕੀ ਛੋਟੇ ਜਿਹੜੇ ਸਮਾਲ ਸਕੇਲ ਇੰਡਸਟਰੀ ਉਹਨਾਂ ਤੇ ਚੱਲਦੀ ਰਹੇ।
ਪਰ ਬੀਜੇਪੀ ਨੇ ਬਿਲਕੁਲ ਦੋ ਤਿੰਨ ਘਰਾਣਿਆਂ ਨੂੰ ਸਾਰਾ ਅਧਿਕਾਰ ਦੇ ਕੇ ਉਹਨਾਂ ਨੂੰ ਕਰਜ਼ੇ ਵੀ ਦੇ ਦਿੱਤੇ, ਕਰਜ਼ੇ ਵੀ ਮਾਫ ਕਰ ਦਿੱਤੇ, ਬਹੁਤ ਕੁਝ ਐਸਾ ਕਰ ਦਿੱਤਾ ਵੀ ਆਮ ਭਾਰਤੀ ਨੂੰ ਜਿਹੜਾ ਹੈ ਉਹ ਹਿੰਦੂ ਮੁਸਲਮਾਨ ਤੋਂ ਬਾਹਰ ਨਿਕਲ ਨਹੀਂ ਦਿੱਤਾ ਜਾ ਰਿਹਾ। ਲੀਡਰਾਂ ਦੇ ਨੌਜਵਾਨ ਕਦੇ ਵੀ ਬੱਚੇ ਜਿਹੜੇ ਨੇ ਉਹ ਭੀੜ ਨੂੰ, ਜਿਹੜੀ ਭੀੜ ਦੂਸਰਿਆਂ ਦੀਆਂ ਮਸਜਿਦਾਂ ਗੁਰਦੁਆਰੇ ਸਾੜਦੇ ਨੇ ਜਾਂ ਲੋਕਾਂ ਨੂੰ ਕਤਲ ਕਰਦੇ ਨੇ, ਉਹਨਾਂ ਦੇ ਆਗੂ ਨਹੀਂ ਹੁੰਦੇ। ਇਹਨਾਂ ਸਾਰੇ ਲੀਡਰਾਂ ਦੇ ਬੱਚੇ ਫੋਰਨ ਵਿੱਚ ਬੈਠੇ ਹੋਏ ਨੇ ਔਰ ਆਮ ਲੋਕਾਂ ਨੂੰ ਜਿਹੜਾ ਹੈ ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਲੜਨ ਮਰਨ ਵਾਸਤੇ ਛੱਡ ਦਿੱਤਾ। ਭਾਰਤ ਦੀ ਇਹ ਹਾਲਤ ਹੈ। ਸੋ ਜੇ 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 ਇਹ ਥੋਪਿਆ ਨਹੀਂ ਜਾ ਰਿਹਾ ਤੇ ਹੋਰ ਕੀ ਹੈ? ਪੰਜਾਬ ਦੇ ਵਿੱਚ ਤਾਂ ਸਿੱਖਾਂ ਦਾ ਕੋਈ ਵੀ ਜਿਹੜਾ ਹੈ ਰਾਸ਼ਟਰੀ ਗੀਤ ਹੋ ਸਕਦਾ, ਪੰਜਾਬ ਦਾ ਗੀਤ ਹੋ ਸਕਦਾ, ਪਰ ਕਿਉਂਕਿ ਇਹ ਕੇਂਦਰ ਸਰਕਾਰ ਥੋਪਣਾ ਚਾਹੁੰਦੀ ਹੈ ਵੀ ਸਾਡਾ ਹੋਵੇ, ਇਹ ਇਹੋ ਗੀਤ ਹੋਵੇ, ਕਿਉਂ ਗੀਤ ਹੋਵੇ? ਹਰ ਇੱਕ ਸਟੇਟ ਜਿਹੜੀ ਹੈ ਉਹ ਆਪਣਾ ਰਾਸ਼ਟਰੀ ਗੀਤ ਰੱਖ ਸਕਦੀ ਹੈ, ਕਿਉਂ ਨਹੀਂ ਰੱਖ ਸਕਦੀ? ਪੰਜਾਬ ਆਪਣਾ ਰੱਖ ਲਵੇ। ਸਾਊਥ ਵਾਲਿਆਂ ਨੂੰ ਪਤਾ ਹੀ ਨਹੀਂ ਵੰਦੇ ਮਾਤਰਮ ਕੀ ਹੈ। ਉਹ ਇਸੇ ਤਰੀਕੇ ਦੇ ਨਾਲ ਜਿਹੜੇ ਤਰੀਕੇ ਨਾਲ ਬੀਜੇਪੀ ਜਿਹੜੀ ਹੈ ਉਹ ਅੱਜ ਕੱਲ੍ਹ ਦੀ ਜਿਹੜੀ ਸਰਕਾਰ ਹੈ ਜਾਂ ਡੈਮੋਕ੍ਰੇਸੀ ਹੈ, ਮੈਂ ਲਾਸਟ ਵੀਕ ਗੱਲ ਕੀਤੀ ਸੀ, ਡਿਕਟੇਟਰਸ਼ਿਪ ਨੂੰ ਵਧ ਰਹੀ ਹੈ। ਔਰ ਭਾਰਤ ਦੇ ਵਿੱਚ ਡਿਕਟੇਟਰਸ਼ਿਪ ਇੰਨੀ ਜ਼ਿਆਦਾ ਹੈ ਵੀ ਜਿਹੜਾ ਵੀ ਕੋਈ ਸੋਸ਼ਲ ਮੀਡੀਆ, ਜਿਹੜਾ ਵੀ ਕੋਈ ਮੀਡੀਆ, ਜੋ ਯੂਟਿਊਬਰ ਜਾਂ ਟੀਵੀ ਚੈਨਲ ਜਾਂ ਰੇਡੀਓ ਚੈਨਲ ਸਰਕਾਰ ਦੇ ਖਿਲਾਫ ਬੋਲਦਾ, ਜਾਂ ਤਾਂ ਉਹਨੂੰ ਬੈਨ ਕਰ ਦਿੱਤਾ ਜਾਂਦਾ ਜਾਂ ਉਹਨੂੰ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ। ਅਨ ਐਲਾਨੀ ਐਮਰਜੈਂਸੀ ਇਸ ਵੇਲੇ ਭਾਰਤ ਵਿੱਚ ਚੱਲ ਰਹੀ ਹੈ। ਉਹਦਾ ਇੱਕ ਪ੍ਰੂਫ ਇਹ ਵੀ ਹੈ ਕਿ ਅਕਾਲ ਚੈਨਲ ਦਾ YouTube channel ਕਈ ਵਾਰੀ ਭਾਰਤ ਨੇ ਬੈਨ ਕਰ ਲਿਆ। ਗੱਲ ਤਾਂ ਅਸੀਂ ਸਿੱਖੀ ਦੀ ਕਰਦੇ ਆ, ਪੰਥ ਦੀ ਕਰਦੇ, ਗ੍ਰੰਥ ਦੀ ਕਰਦੇ ਆ। ਸੋ ਇਹ ਜਿਹੜੀ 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 ਡਿਕਟੇਟਰਸ਼ਿਪ ਹੈ ਨਾ ਅੰਡਰ ਦਾ ਡੈਮੋਕ੍ਰੇਸੀ, ਇਹ ਇੰਨੀ ਜ਼ਿਆਦਾ ਖਤਰਨਾਕ ਹੈ ਕਿ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਡਿਕਟੇਟਰਸ਼ਿਪ ਦੇ ਥੱਲੇ ਕੰਮ ਕਰ ਰਹੇ ਹਾਂ, ਜਦ ਕਿ ਮਖੌਟਾ ਜਿਹੜਾ ਹੈ ਉਹ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਪਾਇਆ ਹੁੰਦਾ। ਮੇਰੇ ਕੋਲੋਂ ਅਗਲੀ ਖਬਰ ਹੈ ਜੀ, ਸਿੱਖ ਵਕੀਲ ਨੇ ਜਿਹੜੇ ਮੰਝਪੁਰ ਹੋਰੀ, ਦਵਿੰਦਰਪਾਲ ਸਿੰਘ ਭੁੱਲਰ ਤੇ ਹੋਰ ਬੰਦੀ ਸਿੰਘਾਂ ਦੇ ਵਾਸਤੇ ਮਨੁੱਖੀ ਹੱਕਾਂ ਬਾਰੇ ਕੇਸ ਲੜ ਰਹੇ ਨੇ ਪੰਜਾਬ ਲਾਇਨ ਸੰਸਥਾ ਦੇ ਵਕੀਲ ਜਸਪਾਲ ਸਿੰਘ ਮੰਝਪੁਰ। ਉਹਨਾਂ ਕਿਹਾ ਕਿ ਉਹ ਤਿਹਾੜ ਜੇਲ੍ਹ ਵਿੱਚ ਨੰਬਰ ਪੰਜ ਵਿੱਚ ਉਹਨਾਂ ਨੂੰ ਕਿਰਪਾਨ ਪਾਏ ਹੋਣ ਤੇ ਹਰਦੀਪ ਸਿੰਘ ਸ਼ੇਰਾ ਨਾਲ ਮੁਲਾਕਾਤ ਕਰਨ ਤੋਂ ਰੋਕ ਦਿੱਤਾ, ਜਿਸ ਵਿਰੁੱਧ ਐਨਆਈਏ ਕੋਰਟ ਵਿੱਚ ਅਰਜ਼ੀ ਦਾਖਲ ਕਰਨਗੇ। ਉਹਨਾਂ ਨੇ ਕਿਹਾ ਕਿ ਜੇਲ੍ਹ ਨਿਯਮਾਂ ਦੇ ਮੁਤਾਬਕ ਜੇਲ੍ਹ ਅੰਦਰ ਕੈਦੀਆਂ ਕੈਦੀ ਚਾਕੂ ਜਾਂ ਕਿਰਪਾਨ ਨਹੀਂ ਲਿਜਾ ਸਕਦੇ, ਪਰ ਵਕੀਲ ਨੇ ਜੇਲ੍ਹ ਅੰਦਰ ਨਹੀਂ ਜਾਣਾ ਹੁੰਦਾ, ਉਹ ਬਾਹਰ ਡਿਊਟੀ ਵਿਖੇ ਹੀ ਕੈਦੀ ਨਾਲ ਮੁਲਾਕਾਤ ਕਰਦਾ ਹੈ। ਜਦ ਅੱਜ ਉਹ ਰਜਿਸਟਰੀ ਵਾਸਤੇ ਗਏ, ਉਹਨਾਂ ਦੀ ਐਂਟਰੀ ਹੋਈ ਤਾਂ ਮੌਕੇ ਤੇ ਸੀਪੀਓਆਰ ਦੇ ਅਫਸਰ ਨੇ ਕਿਰਪਾਨ ਕਾਰਨ ਮੁਲਾਕਾਤ ਕਰਾਉਣ ਤੋਂ ਨਾ ਕਰ ਦਿੱਤੀ, ਜਾਂ ਦੱਸਿਆ ਕਿ ਮੈਂ ਪੰਜਾਬ ਤੇ ਦਿੱਲੀ ਵਿਖੇ ਵੀਹ ਸਾਲ ਤੋਂ ਜੇਲ੍ਹ ਵਿਖੇ ਮੁਲਾਕਾਤਾਂ ਕਰ ਰਿਹਾ, ਤਦ ਵੀ ਕੋਈ ਗੱਲ ਨਾ ਸੁਣੀ। ਮੁਲਾਕਾਤ ਆਹਮੋ ਸਾਹਮਣੇ ਨਹੀਂ ਕਰਵਾਉਂਦੇ, ਸਗੋਂ ਮੁਲਾਕਾਤ ਕੈਦੀ ਦੇ ਵਿਚਕਾਰ ਸ਼ੀਸ਼ਾ ਲੱਗਾ ਹੁੰਦਾ, ਦੋਵੇਂ ਫੋਨ ਤੇ ਇੱਕ ਦੂਜੇ ਨਾਲ ਗੱਲ ਕਰਦੇ ਨੇ। ਉਹਨਾਂ ਨੇ ਸਪੈਸ਼ਲ ਕੋਰਟ ਵਿਖੇ ਟਾਰਗੇਟ ਕਿਲਿੰਗ ਮਾਮਲੇ ਵਿੱਚ ਅੱਠ ਜਾਣਿਆਂ ਵਿੱਚ, ਜਿਨ੍ਹਾਂ ਵਿੱਚ ਹਰਦੀਪ ਸਿੰਘ ਸ਼ੇਰਾ ਵੀ ਸੀ, ਜੱਗੀ ਜੌਹਲ ਵੀ ਹੈ, ਰਮਨਦੀਪ ਬੱਗਾ ਵੀ ਹੈ ਤੇ ਹੋਰਨਾਂ ਨੇ ਪੇਸ਼ ਹੋਣਾ ਸੀ। ਦੁਪਹਿਰ ਤੋਂ ਪਹਿਲਾਂ ਇੱਕ ਗਵਾਹ ਭੁਗਤ ਗਿਆ ਸੀ। ਪਿੱਛੋਂ ਸ਼ੇਰਾ ਨਾਲ ਮੁਲਾਕਾਤ ਕਰਨ ਲਈ ਤਿਹਾੜ ਜੇਲ੍ਹ ਪਹੁੰਚੇ ਤੇ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ, ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਹੋਰਨਾਂ ਲਈ ਸ਼ਰਮ ਦੀ ਗੱਲ ਹੈ ਕਿ ਅੱਜ ਦਸ ਦਸੰਬਰ ਨੂੰ ਮਨੁੱਖੀ ਹਕੂਕ ਦਿਹਾੜੇ ਤੇ ਇੱਕ ਸਿੱਖ ਵਕੀਲ ਨੂੰ ਕਿਰਪਾਨ ਕਰਕੇ ਕੈਦੀ ਨੂੰ ਮਿਲਣ ਨਹੀਂ ਦਿੱਤਾ ਗਿਆ। ਤੇ ਦਿੱਲੀ ਕਮੇਟੀ ਨੂੰ ਵੀ ਸੋਚਣਾ ਚਾਹੀਦਾ ਹੈ, ਜਿਹੜੇ ਕਹਿੰਦੇ ਨੇ ਦਿੱਲੀ ਵਿੱਚ ਸਰਕਾਰ ਨੇ ਮਨੁੱਖੀ ਅਧਿਕਾਰਾਂ ਦੇ ਰਾਖੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾਇਆ, ਉਹਨਾਂ ਕਰਕੇ ਸ਼ਹੀਦੀ ਦਿੱਤੀ ਹੈ, ਉਹਨਾਂ ਦੇ ਹੀ ਸ਼ਹੀਦੀ ਦਿਨ ਤੇ ਵਿਤਕਰਾ ਹੋ ਰਿਹਾ। ਉੱਥੇ ਦਿੱਲੀ ਦੇ ਸਾਬਕਾ ਪ੍ਰਧਾਨ ਕਮੇਟੀ ਦੇ ਪਰਮਜੀਤ ਸਿੰਘ ਸਰਨਾ ਨੇ ਬਿਆਨ ਵਿੱਚ ਕਿਹਾ ਕਿ ਸਿੱਖ ਵਕੀਲ ਨਾਲ ਕੀਤੇ ਵਿਤਕਰਾ ਸਾਬਤ ਕਰਦਾ ਕਿ ਦਿੱਲੀ ਸਰਕਾਰ ਦੇ ਸਾਰੇ ਦਾਅਵੇ ਖੋਖਲੇ ਹੋ ਰਹੇ ਨੇ ਕਿ ਸਿੱਖਾਂ ਨਾਲ ਕੋਈ ਵਿਤਕਰਾ ਨਹੀਂ ਹੁੰਦਾ। ਇਹੋ ਜਿਹੀਆਂ ਸਾਡੇ ਕੋਲ ਹਜ਼ਾਰਾਂ ਐਗਜ਼ਾਮਪਲਸ ਨੇ। ਕਿਧਰੇ ਬੱਚਿਆਂ ਨੂੰ ਐਗਜ਼ਾਮ ਵਿੱਚ ਬੈਠਣ ਨਹੀਂ ਦਿੱਤਾ ਜਾਂਦਾ ਕਿਰਪਾਨ ਪਹਿਨ ਕੇ। ਕਈ ਸਕੂਲਾਂ ਵਿੱਚ ਸਿੱਖ ਬੱਚਿਆਂ ਦੇ ਕੜੇ ਲਵਾਏ ਗਏ। ਕਈ ਸਕੂਲਾਂ ਵਿੱਚ ਸਿੱਖ ਬੱਚਿਆਂ ਨੂੰ ਦਸਤਾਰ ਬੰਨ੍ਹ ਕੇ ਆਉਣ ਤੋਂ ਮਨ੍ਹਾ ਕੀਤਾ ਗਿਆ। ਕਈ ਸਕੂਲਾਂ ਵਿੱਚ ਸਿੱਖ ਬੱਚਿਆਂ ਨੂੰ ਪੰਜਾਬੀ ਬੋਲਣ ਤੇ ਜੁਰਮਾਨਾ ਕੀਤਾ ਗਿਆ। ਬਹੁਤ ਲੰਮੀ ਲਿਸਟ ਹੈ। ਸਾਡੀ ਲੀਡਰਸ਼ਿਪ ਇਗਨੋਰ ਕਰਦੀ ਆਈ ਹੈ ਔਰ ਹੌਲੀ ਹੌਲੀ ਕੁਝ ਤਾਂ ਬੱਚੇ ਦੱਸ ਦਿੰਦੇ ਆ ਵੀ ਸਾਨੂੰ ਜੀ ਪੰਜਾਬੀ ਬੋਲਣ ਤੋਂ ਰੋਕਿਆ ਜਾਂਦਾ, ਜਾਂ ਹਿੰਦੀ ਬੋਲੋ ਕਹਿੰਦੇ, ਹਿੰਦੀ ਤੇ ਇੰਗਲਿਸ਼ ਬੋਲੋ, ਜਦ ਕਿ ਸਕੂਲ ਉਹ ਇੰਗਲਿਸ਼ ਨੇ ਤੇ ਰਾਈਟ ਇਹ ਬਣਦਾ ਵੀ ਪੰਜਾਬੀ ਤੇ ਇੰਗਲਿਸ਼ ਬੋਲੀ ਜਾਵੇ, ਹਿੰਦੀ ਜ਼ਰੂਰੀ ਨਹੀਂ। ਉਹ ਹੋ ਗਿਆ ਕੜਾ ਉਤਾਰਨਾ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਉਹ ਸਿੱਖ ਵਿਰੋਧੀ ਲੋਕ ਜਿਹੜੇ ਨੇ ਸਕੂਲ ਖੋਲ੍ਹ ਰਹੇ ਨੇ, ਉਹਨਾਂ ਦੀ ਮੈਨੇਜਮੈਂਟ ਹੈ ਤੇ ਉਸ ਸਕੂਲ ਦੇ ਰਾਹੀਂ ਉਹ ਸਿੱਖੀ ਤੋਂ ਦੂਰ ਕਰਨ ਵਾਲੇ ਕੰਮ ਕਰਦੇ ਨੇ। ਅਜਿਹਾ ਹੀ ਕੁਝ ਜਿਹੜਾ ਚੀਫ ਖਾਲਸਾ ਦੀਵਾਨ ਦੇ ਸਕੂਲਾਂ ਵਿੱਚ ਵੀ ਹੋਇਆ, ਮੈਂ ਕਈ ਵਾਰੀ ਗੱਲ ਕੀਤੀ ਵੀਹ ਸਾਲ ਪਹਿਲੋਂ। ਹੌਲੀ ਹੌਲੀ ਜਿਹੜੀ ਸਕੂਲਿੰਗ ਸਿੱਖੀ ਥਾਟ ਨਾਲ ਹੋਣੀ ਚਾਹੀਦੀ ਸੀ, ਤੁਸੀਂ ਮੁਸਲਿਮ ਸਕੂਲ ਦੇਖ ਲਓ, ਹਿੰਦੂ ਸਕੂਲ ਦੇਖ ਲਓ, ਉਹਨਾਂ ਦੇ ਕੰਪੈਰੀਟਿਵਲੀ ਸਿੱਖ ਸਕੂਲ ਦੇਖ ਲਓ, ਉੱਥੇ ਸਿੱਖੀ ਦੀ ਗੱਲ ਨਹੀਂ ਹੁੰਦੀ। ਕ੍ਰਿਸਚਨ ਸਕੂਲਾਂ ਦੇ ਵਿੱਚ ਇੰਨੀ ਜ਼ਿਆਦਾ ਕ੍ਰਿਸਚੈਨਿਟੀ ਦੀ ਜਿਹੜੀ ਹੈ ਉਹ ਟੀਚਿੰਗ ਦਿੱਤੀ ਜਾਂਦੀ ਹੈ ਵੀ ਇੰਡੀਆ ਦੇ ਵਿੱਚ ਅਸੀਂ ਜਦੋਂ ਮੈਂ ਗ੍ਰੈਜੂਏਸ਼ਨ ਕਰਕੇ ਸਿੱਖ ਕੈਂਪ ਲਾਇਆ, ਸਾਡੇ ਕੈਂਪ 'ਚ ਬੱਚਾ ਆਇਆ, ਗੁਰਦੁਆਰੇ ਮੱਥਾ ਟੇਕ ਰਿਹਾ ਤੇ ਐਂ ਕਰਕੇ ਟੇਕ ਰਿਹਾ। ਸੋ ਇਹ ਜੋ ਕੁਝ ਹੋ ਰਿਹਾ, ਸਿੱਖਾਂ ਦੇ ਕਕਾਰਾਂ ਦੇ ਉੱਪਰ, ਸਿੱਖਾਂ ਦੇ ਵਿਚਾਰਾਂ ਦੇ ਉੱਪਰ ਹਮਲੇ ਲਗਾਤਾਰ ਹੋ ਰਹੇ ਨੇ ਤੇ ਸਿੱਖ ਸੋਚਦੇ ਨੇ ਕੋਈ ਗੱਲ ਨਹੀਂ, ਇਹਦੇ ਨਾਲ ਹੋਇਆ, ਮੇਰੇ ਨਾਲ ਥੋੜ੍ਹੀ ਹੋਇਆ। ਪਿਛਲੇ ਦਿਨੀਂ ਬਲਦੇਵ ਸਿੰਘ ਸਿਰਸਾ ਹੋਰਾਂ ਨੂੰ ਕਿਰਪਾਨ ਲੈ ਕੇ ਜਾਣ ਤੋਂ ਦਿੱਲੀ ਮੈਟਰੋ ਨੇ ਰੋਕ ਦਿੱਤਾ, ਜਦ ਕਿ ਇਹ ਭਾਰਤ ਦਾ ਸੰਵਿਧਾਨ, ਜਿਹਨੂੰ ਅਸੀਂ ਕਹਿੰਦੇ ਆ ਵੀ ਸੱਚ ਸਿੱਖ ਕਹਿੰਦੇ ਆ ਵੀ ਸੰਵਿਧਾਨ ਤਾਂ ਹੈਗਾ, ਉਹ ਕਹਿੰਦਾ, ਪਰ ਜਿਹਦਾ ਜ਼ੋਰ ਆ ਉਹ ਉਹ ਸੰਵਿਧਾਨ ਦੀ ਥੋੜ੍ਹੀ ਮੰਨੇਗਾ। ਹੁਣ ਸਾਰੇ ਭਾਰਤੀਆਂ ਵਾਸਤੇ ਕਾਨੂੰਨ ਇੱਕੋ ਜਿਹਾ, ਪਰ ਸਿੱਖ ਕੈਦੀਆਂ ਵਾਸਤੇ ਨਹੀਂ ਹੈ। ਪਿਛਲੇ ਦਿਨੀਂ ਪੰਜ ਬੱਚਿਆਂ ਦੇ ਕਾਤਲ ਨੂੰ ਛੱਡ ਦਿੱਤਾ ਗਿਆ, ਪੰਜ ਬੱਚਿਆਂ ਦੇ ਕਾਤਲ ਨੂੰ, ਜਦ ਕਿ ਸਿੱਖਾਂ ਨੂੰ, ਜਿਹੜੇ ਸਿੱਖ ਪੋਲੀਟੀਕਲ ਕੈਦੀ ਨੇ, ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਕਾਨੂੰਨ ਇੱਕੋ ਜਿਹਾ ਕਿੱਥੇ ਹੈ? ਉੱਥੇ ਜਿੱਥੇ ਬਹੁਗਿਣਤੀ ਹਜ਼ਾਰਾਂ ਲੋਕਾਂ ਦਾ ਕਤਲ ਕਰ ਦੇਵੇ ਤੇ ਕੋਈ ਫਰਕ ਨਹੀਂ ਪੈਂਦਾ। ਉਹ ਸੰਵਿਧਾਨ ਜਿਹਦਾ ਆਸਰਾ ਲੈ ਕੇ ਕੁਝ ਵੀਰ ਸਿੱਖਾਂ ਦੇ ਖਿਲਾਫ ਬੋਲਦੇ ਨੇ, ਉਹ ਸੰਵਿਧਾਨ ਦੇ ਹੁੰਦਿਆਂ ਸੁੰਦਿਆਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ, ਗੁਜਰਾਤ ਦੇ ਵਿੱਚ, ਯੂਪੀ ਦੇ ਵਿੱਚ ਦਲਿਤ ਵੀਰਾਂ ਨੂੰ ਕਤਲ ਕਰ ਦਿੱਤਾ ਜਾਂਦਾ ਸਿਰਫ ਇਸ ਕਰਕੇ ਕਿ ਉਹ ਵਿਆਹ ਸਮੇਂ ਘੋੜੀ ਤੇ ਬੈਠੇ ਤੇ ਉਹਨਾਂ ਨੇ ਕਿਰਪਾਨ ਫੜੀ। ਕਿੱਥੇ ਸੰਵਿਧਾਨ? ਸੋ ਇਹ ਸਾਨੂੰ ਹੌਲੀ ਹੌਲੀ ਗੁਲਾਮੀ ਵੱਲ ਧੱਕਿਆ ਜਾ ਰਿਹਾ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਗਊ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰਨਾ ਜਾਈ। ਤੇਰੇ ਗਊ ਤੇ ਤੇਰੇ ਗੋਬਰ ਤੇ ਤੇਰੇ ਟੈਕਸ ਲੱਗਦਾ, ਗਊ ਤੇ ਟੈਕਸ ਲੱਗਦਾ ਤੇ ਉਹਦਾ ਗੋਬਰ ਕਿੱਥੋਂ ਤਾਰ ਦੇਗਾ? ਪਰ ਹੁਣ ਉਹ ਸਾਡੇ ਕਕਾਰਾਂ ਦੇ ਉੱਪਰ, ਕਿਉਂਕਿ ਅਸੀਂ ਕਹਿੰਦੇ ਅਸੀਂ ਆਜ਼ਾਦ ਹਾਂ ਜੀ, ਤਾਂ ਸਿੱਖਾਂ ਨੂੰ ਇਹ ਅਹਿਸਾਸ ਹੀ ਨਹੀਂ ਹੋ ਰਿਹਾ ਵੀ ਕਿਵੇਂ ਸਾਡੇ ਦੁਆਲੇ ਰੋਜ਼ ਸ਼ਿਕੰਜਾ ਕੱਸਿਆ ਜਾ ਰਿਹਾ। ਸਾਰੇ ਭਾਈ ਮੰਝਪੁਰ ਵਾਂਗੂ ਨਹੀਂ ਬੋਲਣਗੇ, ਸਾਰੇ ਸਾਡੇ ਬੱਚੇ ਆਣ ਕੇ ਨਹੀਂ ਦੱਸਣਗੇ ਕਿ ਕੜੇ ਤੇ ਕਰਕੇ ਨਫ਼ਰਤ ਕੀਤੀ ਜਾਂਦੀ ਹੈ, ਦਸਤਾਰ ਕਰਕੇ ਨਫ਼ਰਤ ਕੀਤੀ ਜਾਂਦੀ ਹੈ, ਕਿਰਪਾਨ ਕਰਕੇ ਨਫ਼ਰਤ ਕੀਤੀ ਜਾਂਦੀ ਹੈ। ਅਸੀਂ ਟੌਂਟ ਸੁਣੇ, ਪਰ ਉਦੋਂ ਇੰਨੇ ਪ੍ਰਪੇਅਰ ਸੀ ਕਿ ਅਸੀਂ ਠੋਕ ਕੇ ਜਵਾਬ ਦਿੰਦੇ ਹੁੰਦੇ ਸੀ। ਅੱਜ ਦੀ ਪੀੜ੍ਹੀ ਓਨੀ ਚੜ੍ਹਦੀ ਕਲਾ ਵਾਲਾ ਨਹੀਂ। ਇੱਥੇ ਵੀ ਸਾਡਾ ਇਹੋ ਵਿਹਾਰ ਹੋ ਰਿਹਾ, ਸਾਡੇ ਬੱਚਿਆਂ ਨਾਲ ਬੁਲਿੰਗ ਹੋ ਰਹੀ ਹੈ ਇੰਗਲੈਂਡ ਦੇ ਵਿੱਚ, ਯੂਰਪ ਦੇ ਵਿੱਚ। ਬੱਚਿਆਂ ਨੂੰ ਇੰਨੇ ਤਗੜੇ ਬਣਾਓ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਵੀ ਉਹ ਹਰ ਚੀਜ਼ ਨੂੰ ਮੁਕਾਬਲਾ ਕਰ ਸਕਣ, ਡਰਨ ਨਾ, ਸਿਰ ਨਾ ਝੁਕਾਉਣ। ਸੋ ਮੇਰੀ ਇਹ ਬਿਲਕੁਲ ਭਾਈ ਮੰਝਪੁਰ ਦੇ ਨਾਲ ਆ, ਪਰ ਇਹ ਬੀਜੇਪੀ ਵਿੱਚ ਬੈਠੇ ਸਿੱਖਾਂ ਨੂੰ ਦੇਖਣਾ ਚਾਹੀਦਾ ਜਿਹੜੇ ਬੀਜੇਪੀ ਦੇ ਗੁਣ ਗਾਉਂਦੇ ਨੇ, ਭਈ ਜੇ ਅੱਜ ਇਹਨਾਂ ਦੀ ਕਿਰਪਾਨ ਤੇ ਰੋਕ ਲੱਗੀ ਹੈ ਇੱਕ ਵਕੀਲ ਦੀ, ਤੇ ਬਾਕੀਆਂ ਦਾ ਕੀ ਹਾਲ ਹੁੰਦਾ ਹੋਵੇਗਾ। ਹੌਲੀ ਹੌਲੀ ਸਾਡੇ ਕਕਾਰਾਂ ਤੇ ਬੈਨ ਲੱਗਣ ਵੱਲ ਨੂੰ ਵੱਧ ਰਿਹਾ ਹੈ। ਭਾਰਤ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਮਾਹੌਲ ਬਹੁਤ ਤਰੀਕੇ ਨਾਲ ਤਿਆਰ ਹੋ ਰਿਹਾ ਹੈ ਔਰ ਇਹ ਲਗਾਤਾਰ ਧਮਕੀਆਂ ਆ ਰਹੀਆਂ ਕਿ ਜੇ ਚੁਰਾਸੀ ਹੋਇਆ ਤੁਹਾਨੂੰ ਚੁਰਾਸੀ ਯਾਦ ਕਰਾ ਦਾਂਗੇ। ਇਹਦਾ ਮਤਲਬ ਉਹਨਾਂ ਦੀ ਤਿਆਰੀ ਹੈ ਤੇ ਸਾਡੇ ਸਿੱਖ ਸੋਚ ਰਹੇ ਨੇ ਸਾਨੂੰ ਪੁਲਿਸ ਬਚਾ ਲੇਗੀ, ਫੌਜ ਬਚਾ ਲੇਗੀ। ਨਹੀਂ ਪਿਆਰਿਓ, ਜੇ ਚੁਰਾਸੀ ਚ ਪੁਲਿਸ ਰਲ ਕੇ ਨਾਲ ਸਿੱਖਾਂ ਦੀ ਕਤਲੇਆਮ ਕਰਦੀ ਹੈ ਤੇ ਅੱਜ ਵੀ ਪੁਲਿਸ ਤੇ ਫੌਜ ਉਹਨਾਂ ਦੀ ਹੈ, ਤੁਹਾਡੀ ਨਹੀਂ। ਆਪਣੀ ਰਾਖੀ, ਆਪਣੇ ਬੱਚੇ ਬੱਚਿਆਂ ਦੀ ਰਾਖੀ ਵਾਸਤੇ ਤੁਹਾਨੂੰ ਤਿਆਰ ਹੋਣਾ ਪੈਣਾ, ਡਿਪੈਂਡ ਨਹੀਂ ਹੋਣਾ ਚਾਹੀਦਾ ਕਿਸੇ ਤੇ ਵੀ। ਮੇਰੀ ਅਗਲੀ ਖਬਰ ਹੈ ਜੀ ਮੇਰੇ ਕੋਲ ਕਿ ਭਾਰਤ ਨੂੰ ਪਿਛਲੇ ਪੰਜ ਵਰ੍ਹਿਆਂ ਦੌਰਾਨ ਨੌਂ ਲੱਖ ਲੋਕਾਂ ਨੇ ਜਿਹੜੀ ਹੈ ਨਾਗਰਿਕਤਾ ਛੱਡੀ ਤੇ ਭਾਰਤੀ ਪਾਸਪੋਰਟ ਨਾਲ ਕਈ ਦੇਸ਼ਾਂ ਦਾ ਵੀਜ਼ਾ ਲੱਗਦਾ, ਜਦਕਿ ਅਮਰੀਕਾ ਤੇ ਯੂਰਪੀਅਨ ਪਾਸਪੋਰਟਾਂ ਨਾਲ ਇੱਕ ਸੌ ਅੱਸੀ ਤੋਂ ਵੱਧ ਦੇਸ਼ਾਂ ਨੂੰ ਲੱਗਦਾ। ਤੇ ਕਹਿੰਦੇ ਨੇ ਜੀ ਭਾਰਤ ਦੋਹਰੀ ਨਾਗਰਿਕਤਾ ਦੀ ਇਜਾਜ਼ਤ ਨਹੀਂ ਦਿੰਦਾ, ਇਸ ਕਰਕੇ ਅੱਠ ਲੱਖ ਨੌਂ ਲੱਖ ਲੋਕਾਂ ਨੇ ਭਾਰਤ ਦੀ ਨਾਗਰਿਕਤਾ ਛੱਡੀ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਇੱਕੀ ਤੋਂ ਚੌਵੀ ਦੇ ਵਿਚਕਾਰ ਦੋ ਪੁਆਇੰਟ ਇੱਕ ਮਿਲੀਅਨ ਭਾਰਤੀਆਂ ਨੇ ਵਿਦੇਸ਼ੀ ਨਾਗਰਿਕਤਾ ਹਾਸਲ ਕੀਤੀ ਹੈ ਤੇ ਦੋ ਹਜ਼ਾਰ ਇੱਕੀ ਤੋਂ ਬਾਅਦ ਨਾਗਰਿਕਤਾ ਛੱਡਣ ਵਾਲਿਆਂ ਦੀ ਗਿਣਤੀ ਜਿਹੜੀ ਹੈ ਉਹ ਅੱਠ ਲੱਖ ਪਚਾਸੀ ਹਜ਼ਾਰ ਹੋ ਗਈ, ਘਟ ਗਈ ਦੋ ਹਜ਼ਾਰ ਵੀਹ, ਪਰ ਇਹ ਲਗਾਤਾਰ ਵੱਧ ਰਹੀ ਹੈ। ਭਾਰਤ ਜਿਹੜਾ ਕਹਿੰਦਾ ਵਿਸ਼ਵ ਗੁਰੂ ਬਣਨਾ, ਉਸ ਵਿਸ਼ਵ ਗੁਰੂ ਨੂੰ ਛੱਡ ਕੇ ਮੇਰੇ ਖਿਆਲ ਨਾਲ ਜਿਹੜੇ ਤਾਂ ਬਹੁਤ ਅਮੀਰ ਨੇ ਉਹਨਾਂ ਤੇ ਵੈਸੇ ਗੋਲਡਨ ਵੀਜ਼ਾ ਅਮਰੀਕਾ ਦਾ ਜਾਂ ਹੋਰ ਦੇਸ਼ਾਂ ਦਾ ਲੈ ਲਿਆ।
ਆਮ ਹੁਣ ਕਿਉਂਕਿ ਪਹਿਲੋਂ ਪੰਜਾਬ ਦੇ ਸਨ, ਮੈਂ ਜੌਬ ਕਰਦਾ ਇਸ ਨਾਲ ਰਿਲੇਟਡ ਇਮੀਗ੍ਰੇਸ਼ਨ ਨਾਲ, ਉੱਥੇ ਹੁਣ ਹਰਿਆਣੇ ਦੇ ਨੌਜਵਾਨ ਬਹੁਤ ਜ਼ਿਆਦਾ ਆ ਰਹੇ ਆ, ਠੱਗੇ ਜਾ ਰਹੇ ਵੀਹ ਲੱਖ ਤੀਹ ਲੱਖ। ਅਜੇ ਵੀ ਪੰਜਾਬੀ ਵੀਹ ਤੀਹ ਲੱਖ ਲੈ ਕੇ ਬੈਠੇ ਹੋਏ ਨੇ ਤੇ ਏਜੰਟ ਉਹਨਾਂ ਕੋਲ ਵੀਹ ਲੱਖ ਲੈਂਦੇ ਨੇ। ਟੂਰਿਸਟ ਵੀਜ਼ਾ ਇੰਗਲੈਂਡ ਦਾ ਜਿਹਦਾ ਖਰਚਾ ਲੱਖ ਰੁਪਈਆ ਲਵਾ ਕੇ ਭੇਜ ਦਿੰਦੇ ਨੇ, ਏਅਰਪੋਰਟ ਤੋਂ ਫੜ ਕੇ ਉਹਨਾਂ ਨੂੰ ਡਿਟੈਂਸ਼ਨ ਸੈਂਟਰ ਲੈ ਆਂਦਾ ਜਾਂਦਾ, ਡਿਪੋਰਟ ਕੀਤਾ ਜਾਂਦਾ। ਵੀਹ ਲੱਖ ਰੁਪਈਆ ਬਹੁਤ ਵੱਡੀ ਅਮਾਉਂਟ ਆ, ਜਿੰਨਾ ਜਿਹੜੇ ਹੈਂਡ ਟੂ ਮਾਊਥ ਨੇ, ਜਿਨ੍ਹਾਂ ਦੀ ਕਿੱਲਾ ਕਿੱਲਾ ਦੋ ਦੋ ਕਿੱਲੇ ਜ਼ਮੀਨ ਆ। ਸੋ ਉਹਨਾਂ ਤੇ ਚਲੋ ਜਿਨ੍ਹਾਂ ਕੋਲ ਤਾਂ ਕੋਈ ਗੁਣ ਹੈਗਾ ਜਿਸ ਵੀ ਤਰੀਕੇ ਦਾ, ਜਿਹੜੇ ਜਿਨ੍ਹਾਂ ਦੀ ਡਿਮਾਂਡ ਆ ਵੈਸਟ ਦੇ ਵਿੱਚ, ਉਹ ਤਾਂ ਆ ਜਾਂਦੇ ਆ, ਪਰ ਜਿਹੜੇ ਦੋ ਨੰਬਰ ਨਾਲ ਆਏ ਉਹਨਾਂ ਵਿੱਚੋਂ ਬਹੁਤ ਘੱਟ ਕਾਮਯਾਬ ਹੁੰਦੇ ਨੇ। ਭਾਰਤ ਜਿਹੜਾ ਵਿਸ਼ਵ ਗੁਰੂ ਆ, ਉਹਦੀ ਨਾਗਰਿਕਤਾ ਛੱਡਣ ਵਾਸਤੇ ਮੇਰੇ ਖਿਆਲ ਜੇ ਯੂਰਪ ਤੇ ਸਾਰੇ ਖੋਲ੍ਹਦੇ ਨਾ ਵੀਜ਼ਾ ਵੀ ਆ ਜਾਓ, ਮੇਰਾ ਖਿਆਲ ਆ ਭਾਰਤ ਨੂੰ ਖਾਲੀ ਕਰਕੇ ਤੀਹ ਪਰਸੈਂਟ ਲੋਕ ਵੀ ਭਾਰਤ ਦੇ ਵਿੱਚ ਨਹੀਂ ਰਹਿ ਜਾਣਗੇ। ਮੇਰੇ ਸੌ ਦੇ ਵਿੱਚੋਂ ਜੇ ਦੋ ਫਰੈਂਡ ਨੇ ਜਿਹੜੇ ਕਹਿੰਦੇ ਅਸੀਂ ਜਾਣਾ ਨਹੀਂ, ਅਠਾਨਵੇਂ ਤਿਆਰ ਬੈਠੇ ਹੋਏ ਨੇ ਵੀ ਉਹਨਾਂ ਨੂੰ ਕੋਈ ਓਪਰਚੁਨਿਟੀ ਮਿਲੇ ਤਾਂ ਉਹ ਭਾਰਤ ਛੱਡ ਕੇ ਵਿਦੇਸ਼ਾਂ ਵਿੱਚ ਆ ਜਾਣ। ਇਹ ਵਿਸ਼ਵ ਗੁਰੂ ਦੀ ਅਸਲੀਅਤ ਆ। ਨੌ ਲੱਖ ਬੰਦੇ ਦਾ ਭਾਰਤ ਨਾਗਰਿਕਤਾ ਛੱਡਣੀ, ਇਹ ਤਾਂ ਉਹ ਹੈ ਜਿਨ੍ਹਾਂ ਨੇ ਪਾਸਪੋਰਟ ਸਰੈਂਡਰ ਕੀਤੇ ਆ। ਮੇਰਾ ਖਿਆਲ ਆ ਵੀ ਘੱਟ ਤੋਂ ਘੱਟ ਇੱਕ ਕਰੋੜ ਬੰਦਾ ਹੋਣਾ ਜਿਹੜਾ ਬਾਹਰ ਭੱਜ ਗਿਆ ਭਾਰਤ ਤੋਂ, ਵੀ ਸ਼ੁਕਰ ਆ ਸਾਡਾ ਖਹਿੜਾ ਛੱਡਿਆ। ਨਾ ਇੱਥੇ ਕਾਨੂੰਨ ਵਿਵਸਥਾ ਹੈ, ਨਾ ਇੱਥੇ ਚੰਗੀ ਕਮਾਈ ਹੈ, ਨਾ ਇੱਥੇ ਬੋਲਣ ਦੀ ਆਜ਼ਾਦੀ ਹੈ, ਕੁਝ ਵੀ ਮਤਲਬ ਹੌਲੀ ਹੌਲੀ ਲੋਕ ਮਰ ਰਹੇ ਨੇ। ਵੱਡਾ ਕਾਰਨ ਕਿਸਾਨੀ, ਜਿਵੇਂ ਮੈਂ ਗੱਲ ਕੀਤੀ, ਤੇ ਸਮਾਲ ਸਕੇਲ ਇੰਡਸਟਰੀ ਨੂੰ ਇਸ ਤਰੀਕੇ ਨਾਲ ਬਰਬਾਦ ਕੀਤਾ ਜਾ ਰਿਹਾ ਹੈ ਵੀ ਜਿੰਨੇ ਕਿਸਾਨ ਆਤਮ ਹੱਤਿਆ ਕਰਦੇ ਨੇ, ਇੰਨੇ ਬਿਜ਼ਨਸਮੈਨ ਨਹੀਂ ਕਰਦੇ। ਜਿੰਨਾ ਕਿਸਾਨ ਕਰਜ਼ਾਈ ਹੈ, ਇੰਨੇ ਬਿਜ਼ਨਸਮੈਨ ਕਰਜ਼ਾਈ ਨਹੀਂ। ਔਰ ਜਿੰਨੀ ਮਹਿੰਗਾਈ ਉੱਥੇ ਪਿਛਲੇ ਕਈ ਵਾਰੀ ਇੱਥੋਂ ਜਾ ਕੇ ਪਤਾ ਲੱਗਦਾ ਵੀ ਅਸੀਂ ਤਾਂ ਸੋਚਦੇ ਇੰਗਲੈਂਡ ਦਾ ਪੌਂਡ ਬੜਾ ਤਗੜਾ ਹੈ, ਉਹਦੇ ਮੁਕਾਬਲੇ ਭਾਰਤ ਵਿੱਚ ਤਾਂ ਇੰਨੀ ਮਹਿੰਗਾਈ ਹੋ ਗਈ ਕੋਈ ਕਹਿਣ ਦੀ ਗੱਲ ਨਹੀਂ। ਲੋਕ ਛੱਡ ਰਹੇ ਨੇ, ਸਰਕਾਰਾਂ ਚੁੱਪ ਕਰਕੇ ਵੰਦੇ ਮਾਤਰਮ ਤੇ ਹਿੰਦੂ ਮੁਸਲਮਾਨ ਤੇ ਜੈ ਸ਼੍ਰੀ ਰਾਮ ਤੱਕ ਸੀਮਤ ਹੋ ਗਈਆਂ, ਲੋਕਾਂ ਦੀ ਭਲਾਈ ਵਾਸਤੇ ਕੁਝ ਕਰਨ ਲਈ ਤਿਆਰ ਨਹੀਂ। ਇਹ ਅਸਲੀਅਤ ਹੈ। ਔਰ ਬਾਹਰ ਜੋ ਕੁਝ ਅਸੀਂ ਦੇਖਦੇ ਹਾਂ, ਮੈਨੂੰ ਲੱਗਦਾ ਕਿ ਕੁਝ ਕੁ ਗੱਲਾਂ ਨੂੰ ਛੱਡ ਕੇ ਬਾਕੀ ਅਸੀਂ ਇੱਥੇ ਇਹ ਗੱਲ ਦਾ ਪ੍ਰਾਊਡ ਫੀਲ ਕਰਦੇ ਹਾਂ ਇੰਗਲੈਂਡ ਦੇ ਵਿੱਚ ਵੀ ਭਾਰਤ ਨਾਲੋਂ ਜਿਹੜਾ ਬਹੁਤ ਕੁਝ, ਮੈਡੀਕਲ ਲਾ ਲਓ ਤੁਸੀਂ, ਇੱਥੇ ਰੋਡਸ ਲਾ ਲਓ, ਟ੍ਰੈਫਿਕ ਨਿਯਮ ਲਾ ਲਓ, ਇੱਥੋਂ ਦਾ ਵੇ ਆਫ ਲਾਈਫ ਲਾ ਲਓ, ਇੱਥੋਂ ਦੀ ਇਨਕਮ ਲਾ ਲਓ, ਥਾਊਜ਼ੈਂਡ ਟਾਈਮ ਬੈਟਰ ਆ। ਉੱਥੇ ਜਿੰਨੇ ਐਨ ਆਰ ਆਈਜ਼ ਨੇ ਜਿਹੜੇ ਜਾ ਕੇ ਲੀਡਰਾਂ ਨਾਲ ਫੋਟੋਆਂ ਖਿਚਾਉਂਦੇ, ਉਹਨਾਂ ਨਾਲ ਬਹਿ ਕੇ ਗੱਲ ਕਰਨ, ਭਾਈ ਇੱਥੋਂ ਦਾ ਸਿਸਟਮ ਠੀਕ ਕਰੋ। ਜਿਹੜੇ ਲੀਡਰ ਇੱਥੇ ਆਉਂਦੇ ਨੇ ਨਾ, ਮੈਂ ਵੇਖਦਾ ਵੀ ਅਸੀਂ ਇੰਨੀ ਚਮਚਾਗਿਰੀ ਕਰਦੇ, ਉਹਨਾਂ ਦੇ ਪਿੱਛੇ ਪਿੱਛੇ ਫਿਰ ਕੇ ਫੋਟੋਆਂ ਖਿਚਾ ਕੇ ਮੈਗਜ਼ੀਨਾਂ 'ਚ ਲਵਾ ਦਿੰਦੇ ਆ। ਉਹਨਾਂ ਨੂੰ ਕਦੀ ਅਸੀਂ ਚੈਲੰਜ ਨਹੀਂ ਕੀਤਾ ਵੀ ਤੁਸੀਂ ਕਰ ਕੀ ਰਹੇ ਹੋ ਉੱਥੇ ਬੈਠੇ। ਇਹ ਕਰਨਾ ਪੈਣਾ ਜੇ ਅਸੀਂ ਆਪਣੇ ਲੋਕਾਂ ਦਾ, ਆਪਣੇ ਦੇਸ਼ ਦਾ ਸੁਧਾਰ ਕਰਨਾ। ਤੇ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ ਪਿਛਲੇ ਦਿਨੀ ਵੀ ਪੰਜ ਸੌ ਕਰੋੜ ਮੰਗਦੇ ਸੀ ਸਾਨੂੰ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ। ਹੈਰਾਨੀ ਹੋਈ ਮੈਨੂੰ ਵੀ ਪੜ੍ਹ ਕੇ। ਤੇ ਕੈਪਟਨ ਅਮਰਿੰਦਰ ਸਿੰਘ ਨੇ ਜਵਾਬ ਦਿੱਤਾ, ਕਹਿੰਦਾ ਨਹੀਂ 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 ਨਹੀਂ, ਇਹੋ ਜਿਹਾ ਕੁਛ ਨਹੀਂ ਸੀ ਹੋਇਆ।
ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਓ, ਫਿਰ ਸਿਆਸਤ ਵਿੱਚ ਆਉਣਗੇ। ਇਹ ਗੱਲ ਉਹਨਾਂ ਕੀਤੀ ਸੀ। ਕਹਿੰਦੇ ਦੋਵੇਂ ਪਤੀ ਪਤਨੀ ਜਿਹੜੇ ਨੇ ਅਨਸਟੇਬਲ ਹੋ ਗਏ ਨੇ, ਮਤਲਬ ਪਾਗਲ ਹੋ ਗਏ ਨੇ, ਜੋ ਮੂੰਹ ਚ ਆਉਂਦਾ ਕਹੀ ਜਾਂਦੇ ਆ। ਉਥੋਂ ਨਵਜੋਤ ਕੌਰ ਸਿੱਧੂ ਨੇ ਇਹ ਤੇ ਗੱਲ ਨਹੀਂ ਕੀਤੀ, ਅੱਗੋਂ ਨੇ ਕਿਹਾ ਕਿ ਨਵਜੋਤ ਕੌਰ ਨੇ ਕੈਪਟਨ ਵੱਲੋਂ ਸਿੱਧੂ ਦੇ ਮੰਤਰੀ ਹੋਣ ਸਮੇਂ ਫਾਈਲਾਂ ਪੈਂਡਿੰਗ ਰਹਿਣ ਤੇ ਲਾਏ ਦੋਸ਼ ਦਾ ਜਵਾਬ ਦਿੰਦੇ ਪੁੱਛਿਆ ਕਿ ਫਾਈਲਾਂ ਨੂੰ ਮਨਜ਼ੂਰੀ ਕਿਉਂ ਨਹੀਂ ਦਿੱਤੀ। ਸੋ ਨਵਜੋਤ ਸਿੱਧੂ ਹੋਰੀ ਦੋਵੇਂ ਕਪਲ ਇਹ ਚੰਗੇ ਰਾਜਨੀਤਿਕ ਨਹੀਂ, ਕਮੇਡੀਅਨ ਚੰਗੇ ਨੇ, ਕ੍ਰਿਕਟਰ ਵੀ ਚੰਗਾ ਸੀ, ਪਰ ਜਿੱਥੋਂ ਤੱਕ ਦੋਵਾਂ ਦੀ ਰਾਜਨੀਤੀ ਦੀ ਗੱਲ ਆ, ਇਹਨਾਂ ਨੇ ਆਪਣਾ ਜਿਹੜਾ ਉਹ ਪੈਰਾਂ ਤੇ ਕੁਹਾੜਾ ਮਾਰ ਲਿਆ। ਬੀਜੇਪੀ ਦੇ ਵਿੱਚ ਵਧੀਆ ਸੀ, ਉਹ ਤੋਂ ਭੱਜਿਆ ਕਾਂਗਰਸ ਵਿੱਚ ਆਇਆ। ਕੈਪਟਨ ਤੋਂ ਬਾਅਦ ਜਗ੍ਹਾ ਖਾਲੀ ਸੀ, ਨਵਜੋਤ ਸਿੱਧੂ ਸਿਆਣਪ ਨਾਲ ਸੰਭਾਲ ਸਕਦਾ ਸੀ, ਪਰ ਉਹਨੇ ਬਿਆਨ ਹੀ ਕਾਂਗਰਸ ਦੇ ਵਿੱਚ ਹੀ ਇੰਨਾ ਕਲਾ ਕਲੇਸ਼ ਪਾ ਲਿਆ। ਜਾਂ ਇੰਝ ਸਮਝ ਲਓ ਭਈ ਕਈ ਲੋਕ ਕਹਿੰਦੇ ਨੇ ਕਿ ਬੀਜੇਪੀ ਵੱਲੋਂ ਘੱਲਿਆ ਹੋਇਆ ਕਾਂਗਰਸ ਨੂੰ ਪਾੜ ਪੂੜ ਕੇ ਉਹ ਕਰ ਦਿੱਤਾ, ਕਾਂਗਰਸ ਦੁਬਾਰਾ ਸੱਤਾ ਵਿੱਚ ਆਉਣ ਜੋਗੀ ਨਹੀਂ ਰਹੀ। ਉਹਦਾ ਇੱਕ ਕਾਰਨ ਨਵਜੋਤ ਸਿੰਘ ਸਿੱਧੂ ਵੀ ਸੀ। ਸੋ ਹੁਣ ਇਹੋ ਜਿਹੇ ਬਿਆਨ ਦੇਣੇ ਕਾਂਗਰਸ ਵਾਸਤੇ ਘਾਤਕ ਹੋ ਸਕਦੇ ਆ। ਉੱਥੇ ਆਮ ਆਦਮੀ ਪਾਰਟੀ ਨੇ ਗੱਲ ਕਹੀ ਆ ਵੀ ਕਾਂਗਰਸ ਨੂੰ ਆਪਣੇ ਦਫ਼ਤਰਾਂ ਮੂਹਰੇ ਰੇਟ ਲਗਾ ਦੇਣੇ ਚਾਹੀਦੇ ਆ, ਭਈ ਇਹ ਜਿਹੜੇ ਆ ਉਹ ਇੰਨੇ ਦੀ ਮੁੱਖ ਮੰਤਰੀ, ਇੰਨੇ ਦੀ ਕੈਬਨਿਟ ਮੰਤਰੀ, ਇੰਨੇ ਦੀ ਆਹ ਡਿਪਾਰਟਮੈਂਟ, ਇੰਨੇ ਦਾ ਆਹ ਡਿਪਾਰਟਮੈਂਟ। ਭ੍ਰਸ਼ਟ ਭ੍ਰਸ਼ਟਾਚਾਰ ਦੇ ਦੋਸ਼ਾਂ ਉੱਪਰ ਕਾਂਗਰਸ ਹਾਈ ਕਮਾਂਡ ਤੇ ਆਮ ਆਦਮੀ ਪਾਰਟੀ ਨੇ ਜਿਹੜੇ ਨੇ ਉਹ ਸਵਾਲ ਚੁੱਕੇ ਨੇ। ਉੱਥੇ ਕਾਂਗਰਸ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਨੇ, ਰਾਜਾ ਵੜਿੰਗ ਨੇ ਇਹ ਗੱਲ ਕਹੀ ਹੈ। ਉਹਨਾਂ ਕਿਹਾ ਕਿ ਮੌਜੂਦਾ ਵਿਵਾਦ ਲੋਕਾਂ ਦਾ ਧਿਆਨ ਹਟਾਉਣ ਲਈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਿੱਚ ਆਪ ਵੱਲੋਂ ਪੁਲਿਸ ਫੋਰਸ ਦੀ ਬੇਰਹਿਮੀ ਦੀ ਦੁਰਵਰਤੋਂ ਕਰਕੇ ਇਹ ਕੁਝ ਕੀਤਾ ਜਾ ਰਿਹਾ। ਬਾਕੀ ਇੱਕ ਪਾਸੇ ਗੱਲ ਚੱਲ ਰਹੀ ਸੀ ਕਿ ਨਵਜੋਤ ਸਿੱਧੂ ਕਾਂਗਰਸ ਦੇ ਵਿੱਚ ਬੜੇ ਐਕਟਿਵ ਹੋਣਗੇ, ਸਰਗਰਮ ਹੋਣਗੇ ਫੇਰ, ਪਰ ਜਿਹੜੇ ਤਰੀਕੇ ਨਾਲ ਦੋਵਾਂ ਜੀਆਂ ਦਾ ਬਿਆਨ ਆ, ਮੈਨੂੰ ਨਹੀਂ ਲੱਗਦਾ ਕਾਂਗਰਸ ਉਹਨਾਂ ਨੂੰ ਹੁਣ ਆਪਣਾ ਉੱਥੇ ਕੋਈ ਜਿਹੜਾ ਉਹ ਮੈਂਬਰ ਵੀ ਰੱਖੇਗੀ, ਕਿਉਂਕਿ ਮੁਅੱਤਲ ਕਰ ਦਿੱਤਾ ਗਿਆ ਮੁੱਢਲੀ ਮੈਂਬਰਸ਼ਿਪ ਤੋਂ। ਨਵਜੋਤ ਸਿੱਧੂ ਬਟਰਿੰਗ ਇੰਨੀ ਜ਼ਿਆਦਾ ਕਰਦਾ ਕਿ ਆਪਣੇ ਸ਼ਬਦਾਂ ਤੇ ਕੰਟਰੋਲ ਨਹੀਂ ਰੱਖਦਾ, ਤੇ ਜਦੋਂ ਬੋਲਣ ਲੱਗਦਾ ਦੂਸਰਿਆਂ ਨੂੰ ਉਦੋਂ ਵੀ ਸੰਜਮ ਨਹੀਂ। ਹੁਣ ਮੈਨੂੰ ਲੱਗਦਾ ਵੀ ਇਹਨਾਂ ਦਾ ਜਿਹੜਾ ਸਿਆਸਤ ਦਾ ਸਫ਼ਰ ਸੀ ਦੋਵਾਂ ਜੀਆਂ ਦਾ, ਉਹ ਤੇ ਲਗਭਗ ਖਤਮ ਹੈ। ਪਰ ਜਿੰਨੇ ਵੀ ਨਵੇਂ ਸਿਆਸਤ ਵਿੱਚ ਆ ਰਹੇ ਨੇ, ਸਿਆਸਤ ਹੁੰਦਾ ਤੋਲ ਬੋਲ ਤੇ ਫਿਰ ਤੋਲ ਮੋਲ ਤੇ ਫਿਰ ਬੋਲ ਦੀ ਗੱਲ ਹੁੰਦੀ ਹੈ, ਪਰ ਜਿਹੜੇ ਤਰੀਕੇ ਨਾਲ ਦੋਵੇਂ ਜੀ ਬੋਲਦੇ ਨੇ, ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਸਿਆਸਤ ਦਾ ਕੋਈ ਬਹੁਤਾ ਊੜਾ ਐੜਾ ਹੁੰਦਾ ਹੈ। ਮੇਰੇ ਕੋਲ ਅਗਲੀ ਖਬਰ ਹੈ, ਸੀਰੀਅਸ ਹੈ। ਜੰਮੂ ਕਸ਼ਮੀਰ ਦੇ ਵਿੱਚ ਮਹਿ ਮਹਿਬੂਬਾ ਮੁਫਤੀ ਜਿਹੜੀ ਸਾਬਕਾ ਮੁੱਖ ਮੰਤਰੀ ਰਹੀ ਹੈ, demo people democratic P D P ਕਹਿੰਦੇ ਇਹਨੂੰ, ਕਹਿੰਦੀ ਸੱਤ ਹਜ਼ਾਰ ਜਾਇਦਾਦਾਂ ਇੱਕ ਸਾਲ ਦੇ ਅੰਦਰ ਵਕਫ ਬੋਰਡ ਦੀਆਂ ਜਿਹੜੀਆਂ ਨੇ ਉਹ ਖੋਹ ਲਈਆਂ ਨੇ ਸਰਕਾਰ ਨੇ, ਸੱਤ ਹਜ਼ਾਰ ਜਾਇਦਾਦਾਂ।
ਗਵਾਚ ਗਈਆਂ ਉਹਨਾਂ ਨੇ। ਦੇਸ਼ ਭਰ ਵਿੱਚ ਤਿੰਨ ਪੁਆਇੰਟ ਪਚਵੰਜਾ ਲੱਖ ਤੋਂ ਵੱਧ ਵਕਫ ਜਾਇਦਾਦਾਂ ਗਾਇਬ ਨੇ। ਇਕੱਲੇ ਜੰਮੂ ਕਸ਼ਮੀਰ ਵਿੱਚ ਸੱਤ ਹਜ਼ਾਰ ਜਿਹੜੀਆਂ ਭਾਰਤ ਸਰਕਾਰ ਨੇ ਖੋਲ੍ਹੀਆਂ। ਵਕਫ ਬੋਰਡ ਮੁਸਲਮਾਨਾਂ ਦਾ ਬੋਰਡ ਆ, ਜਿਹੜੇ ਮਸਜਿਦਾਂ ਦੇ ਨਾਮ ਇਸਲਾਮਿਕ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਰੱਖਦੇ ਨੇ, ਪਰ ਭਾਰਤ ਸਰਕਾਰ ਨੇ ਇੰਨੀ ਜ਼ੋਰ ਦੀ ਸ਼ਿਕੰਜਾ ਕੱਸਿਆ ਵੀ ਉਹਨਾਂ ਦੀਆਂ ਜਾਇਦਾਦਾਂ ਸਰਕਾਰੀ ਜਾਂ ਆਪਣੇ ਖਾਸ ਬੰਦਿਆਂ ਨੂੰ ਜਿਵੇਂ ਵੀ ਖੁਰਦ-ਬੁਰਦ ਕਰਨੀਆਂ ਸ਼ੁਰੂ ਕਰਦੇ। ਸੱਤ ਹਜ਼ਾਰ ਜੰਮੂ ਕਸ਼ਮੀਰ ਦੀਆਂ ਨੇ। ਹੁਣ ਸਿੱਖਾਂ ਨੂੰ ਸੋਚਣਾ ਪੈਣਾ ਹੈ, ਜਿਹੜੀਆਂ ਸਿੱਖਾਂ ਨੇ ਸਿੱਖ ਇੰਸਟੀਚਿਊਟਸ ਜਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚੀਫ ਖਾਲਸਾ ਦੀਵਾਨ ਹੈ, ਹੋਰ ਨੇ ਜਾਂ ਸਾਡੇ ਡੇਰੇ ਨੇ, ਉਹਨਾਂ ਦੇ ਨਾਮ ਤੇ ਵੀ ਬਹੁਤ ਵੱਡੀ ਵੱਡੀ ਪ੍ਰਾਪਰਟੀ ਹੈ। ਬੀਜੇਪੀ ਸਾਜ਼ਿਸ਼ ਦੇ ਅਧੀਨ ਉਹਨਾਂ ਨੂੰ ਹੌਲੀ ਹੌਲੀ, ਕਿਉਂਕਿ ਸਾਡੇ ਬਹੁਤ ਸਾਰੇ ਮੁਕੱਦਮੇ ਅਦਾਲਤਾਂ ਵਿੱਚ ਚੱਲ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਵੀ, ਡੇਰਿਆਂ ਦੇ ਵੀ, ਸਿੱਖ ਇੰਸਟੀਚਿਊਟਸ ਦੇ ਵੀ, ਸਰਕਾਰ ਉਹਨਾਂ ਦਾ ਫੈਸਲਾ ਲੈ ਕੇ ਜੇ ਵਕਫ ਬੋਰਡ ਦੇ ਇੰਨੇ ਮੁਸਲਮਾਨਾਂ ਦੀ ਗਿਣਤੀ ਤਕਰੀਬਨ ਵੀਹ ਪਰਸੈਂਟ ਆ ਭਾਰਤ ਦੇ ਵਿੱਚ, ਜੇ ਉਹਨਾਂ ਦਾ ਇਹ ਹਾਲ ਆ ਤੇ ਸਾਡੀ ਸਿੱਖਾਂ ਦੀ ਪ੍ਰਾਪਰਟੀ ਦਾ ਕੀ ਹਾਲ ਹੋਵੇਗਾ? ਮੈਂ ਪੰਥ ਦੇ ਵਿਹੜੇ ਵਿੱਚ ਇਹ ਮੁਸ਼ਕਲਾਂ ਰੱਖ ਲਿਆ ਕਿ ਤੁਸੀਂ ਇਹਦਾ ਹੱਲ ਸੋਚਣਾ ਸ਼ੁਰੂ ਕਰ ਦਿਓ। ਭਾਰਤ ਵਿੱਚ ਬੈਠੇ ਹੋਏ ਜਿੰਨੇ ਵੀ ਸਿੱਖ ਆਰਗੇਨਾਈਜੇਸ਼ਨ ਨੇ, ਆਪਣੇ ਆਪਣੇ ਬਚਾਅ ਲਈ ਤਿਆਰੀ ਕਰ ਲਿਓ। ਅੱਜ ਵਕਫ ਬੋਰਡ ਨਾਲ ਹੋਇਆ, ਕੱਲ੍ਹ ਨੂੰ ਸਿੱਖ ਇੰਸਟੀਚਿਊਟ ਨਾਲ ਹੋ ਸਕਦਾ ਹੈ। ਜੇ ਵਕਫ ਬੋਰਡ ਵਾਲੇ ਕੁਛ ਨਹੀਂ ਕਰ ਸਕੇ ਤੇ ਮੈਨੂੰ ਲੱਗਦਾ ਸ਼੍ਰੋਮਣੀ ਕਮੇਟੀ ਕੋਲ ਜਿਹੜੀ ਅਰਬਾਂ ਦੀ ਜਾਇਦਾਦ ਆ, ਉਹਨੂੰ ਸਿੱਖਾਂ ਦੇ ਭਲੇ ਵਾਸਤੇ ਵਰਤਣਾ ਸ਼ੁਰੂ ਕਰ ਦੇ। ਨਹੀਂ ਤੇ ਜਿਵੇਂ ਸਿੱਖ ਕਹਿੰਦੇ ਸਨ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ, ਜਿਹੜਾ ਪੈਸਾ ਜਿਹੜੀ ਪ੍ਰਾਪਰਟੀ ਤੁਸੀਂ ਕੌਮ ਦੀ ਚੜ੍ਹਦੀ ਕਲਾ ਵਾਸਤੇ ਵਰਤ ਲੋਗੇ ਉਹੀ ਤੁਹਾਡੀ, ਨਹੀਂ ਤੇ ਅੱਜ ਨਹੀਂ ਤੇ ਕੱਲ੍ਹ ਸਰਕਾਰ ਉਹਦੇ ਤੇ ਕਬਜ਼ਾ ਕਰ ਲਵੇਗੀ। ਮੇਰੇ ਕੋਲ ਅਗਲੀ ਖਬਰ ਹੈ, ਪੰਥਕ ਸੰਸਥਾਵਾਂ ਦੀ ਰਾਖੀ ਲਈ ਪੰਥ ਇਕੱਠਾ ਹੋਵੇ, ਸੁਖਬੀਰ ਬਾਦਲ ਨੇ ਕਿਹਾ। ਪਰ ਪੰਥ ਨੂੰ ਵਿਗਾੜਿਆ ਕਿਹਨੇ? ਪੰਥ ਦਾ ਜਿਹੜਾ ਕਨਸੈਪਟ ਸੀ ਉਹਨੂੰ ਬਰਬਾਦ ਕਰਨ ਵਿੱਚ ਬਾਦਲ ਪਰਿਵਾਰ ਦਾ ਬਹੁਤ ਵੱਡਾ ਹੱਥ ਸੀ। ਕਿ ਅਨੰਦਪੁਰ ਨੂੰ ਪੰਦਰਾਂ ਸਾਲ ਪਹਿਲਾਂ ਅਕਾਲੀ ਦਲ ਨੇ ਪਵਿੱਤਰ ਸ਼ਹਿਰ ਐਲਾਨਿਆ ਸੀ। ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਐਲਾਨਣ ਦੀ ਗੱਲ ਹੋਈ ਤੇ ਲక్ష్ਮੀਕਾਂਤ ਚਾਵਲਾ ਉਹ ਸਿਗਰਟਾਂ ਤੇ ਬੀੜੀਆਂ ਲੈ ਕੇ ਕਹਿੰਦੀ ਹੈ ਕਿ ਸਿਗਰਟ ਬੀੜੀ ਪੀਏਂਗੇ ਸ਼ਾਨ ਸੇ ਜੀਏਂਗੇ। ਅਕਾਲੀ ਭਾਜਪਾ ਸਰਕਾਰ ਦੇ ਵਿੱਚ ਉਹ ਲక్ష్ਮੀਕਾਂਤ ਚਾਵਲਾ ਹੈਲਥ ਮਿਨਿਸਟਰ ਰਹੀ ਹੈ। ਤੁਸੀਂ ਪਵਿੱਤਰ ਸ਼ਹਿਰ ਤੁਸੀਂ ਮੰਗਿਆ, ਪਰ ਜਿਹੜੇ ਪਵਿੱਤਰ ਸ਼ਹਿਰ ਨੂੰ ਅਪਵਿੱਤਰ ਕਰ ਰਹੇ ਨੇ ਉਹਨਾਂ ਨੂੰ ਤੁਸੀਂ ਮੰਤਰੀ ਬਣਾਇਆ। ਇਸੇ ਕਰਕੇ ਤੁਹਾਡਾ ਇਹ ਹਾਲ ਹੋਇਆ ਕਿ ਤੁਸੀਂ ਪੰਥ ਦੀ ਤੁਸੀਂ ਪੰਥ ਦੇ ਜਿਹੜੇ ਵਧੀਆ ਲੋਕ ਸਨ ਉਹਨਾਂ ਨੂੰ ਬਰਬਾਦ ਕਰ ਦਿੱਤਾ ਤੇ ਅੱਜ ਤੁਸੀਂ ਪੰਥ ਤੋਂ ਵਾਸਤਾ ਰੱਖਦੇ ਹੋ। ਮੈਨੂੰ ਨਹੀਂ ਲੱਗਦਾ ਆਉਣ ਵਾਲੇ ਸਮੇਂ 'ਚ ਕੋਈ ਤੁਹਾਡਾ ਕੋਈ ਅਕਾਲੀ ਦਲ ਬਾਦਲ ਦਾ ਕੋਈ ਵਾਲੀ ਵਾਰਸ ਹੋਵੇਗਾ। ਪਰ ਦੂਜੇ ਪਾਸੇ ਜਿਹੜੇ ਬਾਕੀ ਸਿੱਖ ਸਿਆਸਤਦਾਨ ਨੇ, ਜਿਹੜੇ ਸਿਆਣੇ ਬੈਠੇ ਹੋਏ ਨੇ, ਜਿਹੜੇ ਅਸੀਂ ਸਾਰੇ ਕਹਿੰਦੇ ਸੀ ਬਾਦਲ ਦਲ ਗਲਤ ਆ, ਇਹ ਪੰਥ ਦਾ ਨਹੀਂ ਹੈ, ਉਹਨਾਂ ਵਾਸਤੇ ਅੱਜ ਮੌਕਾ ਸੀ, ਉਹਨਾਂ ਦਾ ਚੁੱਪ ਕਰਕੇ ਬੈਠਣਾ ਖਟਕ ਰਿਹਾ। ਔਰ ਜਿਹੜਾ ਅਕਾਲੀ ਦਲ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਬਣਾਇਆ, ਉਹਦੇ ਵਿੱਚ ਵੀ ਅੱਧੇ ਅਕਾਲੀ ਉਹੋ ਹੀ ਨੇ ਜਿਹੜੇ ਬਾਦਲ ਨੂੰ ਜੀ ਹਜ਼ੂਰੀ ਕਰਦੇ ਸਨ। ਇਸ ਵੇਲੇ ਸਿੱਖ ਰਾਜਨੀਤੀ ਵਿੱਚ ਖਲਾਅ ਹੈ, ਯੋਗ ਸਿੱਖ ਆਗੂ ਜਿਹੜੇ ਨੇ ਅੱਗੇ ਆਣ ਕੇ ਇਸ ਕਮਾਂਡ ਨੂੰ ਸੰਭਾਲਣ। ਅਕਾਲੀ ਦਲ ਬਾਦਲ ਵਿੱਚ ਕੋਈ ਉਹੋ ਜਿਹੀ ਗੱਲ ਨਹੀਂ ਜਿੰਨੇ ਮਰਜ਼ੀ ਉਹ ਬਿਆਨ ਦੇਈ ਜਾ ਰਹੇ ਨੇ।
ਜੀ। ਅਗਲੀ ਖਬਰ ਮੇਰੇ ਕੋਲ, ਅਮਰੀਕਾ ਦੇ ਵਿੱਚ H B one visa interview ਰੱਦ ਕਰ ਦਿੱਤੀਆਂ ਨੇ। ਕਹਿੰਦੇ ਨੇ ਜੀ ਬਿਨੈਕਾਰਾਂ ਦੀਆਂ ਪਹਿਲਾਂ ਤੈਅ ਇੰਟਰਵਿਊ ਅਚਾਨਕ ਇਸ ਮਹੀਨੇ ਮੁਅੱਤਲ ਕਰ ਦਿੱਤੀਆਂ ਗਈਆਂ। ਕਾਰਨ ਕਹਿੰਦੇ ਨੇ ਜੀ ਸ਼ਾਇਦ ਆਨਲਾਈਨ ਪ੍ਰੋਫਾਈਲਾਂ ਦੀ ਪੜਤਾਲ ਕੀਤੀ ਜਾਵੇ ਕਿ ਉਹ ਸੋਸ਼ਲ ਮੀਡੀਆ ਤੇ ਕੀ ਪਾਉਂਦੇ ਨੇ। ਉਹਦੇ ਵਾਸਤੇ ਅਮਰੀਕਾ ਵਿੱਚ ਭਾਰਤੀਆਂ ਵਾਸਤੇ ਵੀ ਵੱਡਾ ਦਬਾਅ ਆ। ਪਚਾਸੀ ਹਜ਼ਾਰ ਵੀਜ਼ਾ ਅਰਜ਼ੀਆਂ ਰੱਦ ਕੀਤੀਆਂ। ਜਿਹੜੇ ਵੀ ਸਾਡੇ ਰਿਸ਼ਤੇਦਾਰ ਪੰਜਾਬ ਭਾਰਤ ਦੇ ਵਿੱਚ ਬੈਠੇ ਹੋਏ ਅਮਰੀਕਾ ਦੀ ਵੀਹ ਵੀਹ ਪੱਚੀ ਪੱਚੀ ਲੱਖ ਦੇ ਰਹੇ ਨੇ, ਉਹਨਾਂ ਨੂੰ ਜ਼ਰੂਰ ਦੱਸ ਦਿਓ ਕਿ ਅਮਰੀਕਾ ਇਸ ਵੇਲੇ ਐਪਲੀਕੇਸ਼ਨਸ ਨਹੀਂ ਲੈ ਰਿਹਾ, ਐਵੇਂ ਆਪਣੇ ਪੈਸੇ ਬਰਬਾਦ ਨਾ ਕਰਿਓ। ਲੀਗਲ ਤਰੀਕੇ ਨਾਲ ਜਾਓ, ਭਾਵੇਂ ਤੁਸੀਂ ਉਸ ਐਜੂਕੇਸ਼ਨ ਨੂੰ, ਉਸ ਕ੍ਰਾਈਟੀਰੀਆ ਨੂੰ ਪੂਰਾ ਕਰੋ। ਇਲੀਗਲ ਤਰੀਕੇ ਦੇ ਨਾਲ ਬਹੁਤ ਸਾਰੇ ਨੌਜਵਾਨ ਜਾਨਾਂ ਵੀ ਗਵਾ ਚੁੱਕੇ ਨੇ, ਪੈਸਾ ਵੀ ਗਵਾ ਚੁੱਕੇ ਨੇ, ਪਰਿਵਾਰ ਕੋਲ ਪੈਸਾ ਵੀ ਗਿਆ ਤੇ ਪੁੱਤਰ ਵੀ ਗਿਆ। ਬਹੁਤ ਵੱਡਾ ਦੁੱਖ ਹੈ। ਮਿਲ ਕੇ ਆਪਣੀ ਕੌਮ, ਆਪਣੇ ਦੇਸ਼, ਆਪਣੇ ਲੋਕਾਂ ਦੀ ਚੜ੍ਹਦੀ ਕਲਾ ਲਈ ਕੁਝ ਵੀ ਕਰ ਸਕਦੇ ਆ ਕਰੀਏ, ਗੁਰੂ ਭਲੀ ਕਰੇਗਾ। ਹੋਈਆਂ ਗਲਤੀਆਂ ਦੀ ਖਿਮਾ ਜੀ। ਅਗਲੇ ਹਫਤੇ ਫਿਰ ਮਿਲਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।